ਜਾਇ ਆਈ?
ਜਾ ਆਈ।
ਕੀ ਬੋਲੀ?
ਬਥੇਰਾ ਟੱਪਦੀ ਸੀ ਫਿਰ।
ਹਾਂ।
ਫਿਰ ਮੈਂ ਕਿਹੜਾ ਘੱਟ ਸੀਗੀ।
ਦੋ ਵੱਧ ਹੀ ਸੁਣਾਉਣੀਆਂ ਸੀ।
ਮੈਂ ਤਾਂ ਵੱਧ ਹੀ ਸੁਣਾ ਕੇ ਆਈ ਆ।
ਹਾਂ।
ਮੈਂ ਕਿਹਾ ਤੂੰ ਮੇਰੀ ਕੱਲੀ ਭਰਜਾਈ ਤਕਾ ਲਈ।
ਹਾਂ।
ਵੀ ਕੱਲੀ ਕੋਈ ਆ ਨਾ, ਇਹਦੇ ਕਿਹੜਾ ਕੋਈ ਮੰਗਰ ਆ।
ਹਾਂ।
ਆਂਦੀ ਅਸੀਂ ਨੀ ਮਾਰੀ ਡਾਂਗ, ਕਿੱਕਰ ਨੇ ਮਾਰੀ ਐ।
ਕਾਹਨੂੰ ਪੜ ਕੇ ਜਾਣ ਕੇ ਗੱਲਾਂ ਬਣਾਉਂਦੀਆਂ, ਹੁਣ ਤਾਂ ਗੱਲਾਂ ਚੋਂ ਨਿਕਲਦੀਆਂ ਨੇ ਵੀ ਸਾਡੇ ਤੇ ਜਾ ਪਊਗਾ।
ਹਾਂ।
ਮੈਂ ਐਡੀ ਕਮਲੀ ਤਾਂ ਕੋਈ ਹੈ ਨਹੀਂ, ਮੈਨੂੰ ਪਤਾ ਨਹੀਂ ਵੀ ਕਿੱਧਰੋਂ ਆਈ ਸੀ ਡਾਂਗ। ਕਿੱਕਰ ਵਿਚਾਰਾ ਕਿੱਥੋਂ ਚੱਕ ਲਿਆ ਡਾਂਗਾ, ਉਹਦੇ ਨਾਲ ਤਾਂ ਮੈਂ ਉਧਰੋਂ ਆਈ ਸੀ।
ਆਹ ਉਹ ਤਾਂ ਕਿੱਕਰ ਦਾ ਹੀ ਨਾਂ ਲੈਂਦੀਆਂ ਵੀ ਕਿੱਕਰ ਨੇ ਮਾਰੀ ਐ।
ਜਾਣ ਕੇ ਬਣਾਉਂਦੀਆਂ ਗੱਲਾਂ। ਫਿਰ ਕੀ ਆਦੀਆਂ ਹੁਣ?
ਹਾਂ, ਆਂਦੀ ਤੂੰ ਬਾਹਲੀ ਔਖੀ ਸੌਖੀ ਹੁੰਨੀ ਆ, ਮੈਨੂੰ ਆਂਦੀ ਰਿਸ਼ਤੇਦਾਰ ਹੁੰਦਾ ਹੈ ਸਮਝੌਤਾ ਕਰਾਉਣ ਵਾਸਤੇ।
ਹੂੰ।
ਮੈਂ ਸਮਝੌਤਾ ਕਰਾਉਣ ਵਾਸਤੇ ਤਾਂ ਹੁੰਦਾ ਰਿਸ਼ਤੇਦਾਰ, ਮੈਨੂੰ ਗੁੱਸਾ ਨਹੀਂ ਆਉਂਦਾ ਜਦੋਂ ਮੈਂ ਕਿਹਾ ਮੈਂ ਆਈ ਗਾਹਾਂ ਜਵਾਕ ਟੁਕੜਿਆ ਬਿਨਾਂ ਫਿਰਦਾ।
ਇਹੀ ਹਾਲ ਹੈ ਇਹਨਾਂ ਦਾ ਤਾਂ ਬਸ।
ਸਾਡਾ ਤਾਂ ਸਾਰੇ ਘਰ ਦਾ ਕੰਮ ਬਗੁੱਚਿਆ ਪਿਆ, ਮੈਂ ਉਹਦੇ ਬਿਨਾਂ।
ਬਹੂ ਜੀ ਸੀਗੀ ਇੱਥੇ?
ਸੀਗੀ ਬਹੂ, ਬਿੰਦਰ ਵੀ ਇੱਥੇ ਹੀ ਆ।
ਮਾਂ ਬਿੰਦਰ ਤਾਂ ਇੱਥੇ ਹੀ, ਉਹ ਤਾਂ ਆ ਕੇ ਗਈ ਸੀ ਤੇਰੇ ਆਉਣ ਤੋਂ ਪਹਿਲਾਂ। ਤੇ ਉਹ ਮਾਂ ਬੈਠੀ ਹੋਊਗੀ ਇੱਕ ਕਿ ਹੈ ਨਹੀਂ?
ਨਾ ਮਾਂ ਤਾਂ ਹੈ ਨਹੀਂ ਸੀ।
ਹੈ ਨਹੀਂ ਸੀ।
ਖਨ ਤਾਂ ਅੰਦਰ ਅੰਦਰ ਸੀ, ਖਾਨੀ ਬਾਗੀ।
ਉਹਨੇ ਵੀ ਧਰਨਾ ਲਾ ਛੱਡਿਆ ਸੀ ਉਹਦੇ ਦੀ, ਕਹਿੰਦੀ ਮੈਂ ਜ਼ਮੀਨ ਦਵਾ ਕੇ ਜਾਊਂ ਆਪਦੇ ਜਮਾਈ ਨੂੰ 14 ਕਿੱਲੇ।
ਅੱਛਾ, ਆਹੋ ਆਂਦੀ ਸੀ।
ਇੱਥੇ।
ਮੈਂ ਆਖਿਆ ਤੂੰ 14 ਕਿੱਲਿਆਂ ਦੀ ਮਾਲਕਣੀ ਕਿਵੇਂ ਬਣ ਜਾਏਂਗੀ, ਜੋ ਪਹਿਲਾਂ ਹੀ ਵਿਆਹ ਕਰਾ ਲੈਂਦਾ ਉਹ ਤਾਂ ਸੱਤ ਤਾਂ ਤੇਰੇ ਤਾਂ ਸੱਤ ਹੀ ਰਹਿਣੇ ਸੀ ਨਾ।
ਹਾਂ ਹਾਂ,
ਮੈਨੂੰ ਤਾਂ ਖੁਸ਼ੀ ਹੋਈ, ਵਧੀਆ ਹੋ ਗਿਆ ਨਾ ਵਿਆਹ ਕਰਾ ਲਿਆ।
ਵਧੀਆ ਫਿਰ, ਵਧੀਆ ਕਿਹਾ ਤੂੰ ਵੀ ਨਾ।
ਹਾਂ
ਜਦੋਂ ਜਿਹੜੇ ਤੇਰੇ ਹੱਕ ਦੀ ਚੀਜ਼ ਹੈ ਤੈਨੂੰ ਉਹੀ ਮਿਲੂਗੀ, ਦੂਜੀ ਤੇ ਕਿਵੇਂ ਟੋਟਾ ਮਾਰ ਲੇਂਗੀ ਤੂੰ?
ਹਾਂ, ਨਹੀਂ ਵੱਜਦਾ, ਨਹੀਂ ਵੱਜਦਾ।
ਹੈ ਜਾਂ ਤੂੰ ਉਹਦੇ ਦੀ ਨਾ ਕਰਾ ਲੈਂਦੀ ਆਪਦੇ ਪੁੱਤ ਦੇ, ਫੇਰ ਤੇਰੇ ਪੁੱਤ ਦੀ ਬਣਦੀ।
ਫਿਰ ਮੈਂ ਕਿਹਾ ਤੈਨੂੰ 30 ਸਾਲ ਹੋ ਗਏ ਇਹਨੂੰ, ਤੇਰੀ ਬਣਦੀ ਕਿਹਦੇ ਨਾਲ ਹੈ?
ਹਾਂ,
ਤੇਰੀ ਤਾਂ ਕਿਸੇ ਨਾਲ ਹੀ ਨਹੀਂ ਬਣਦੀ ਗਲੀ ਗੁਆਂਢ ਚ।
ਨਹੀਂ ਪਹਿਲਾਂ ਤਾਂ ਇਹਨੂੰ ਵਿਚਾਰੇ ਨੂੰ ਕਿਸੇ ਪਾਸੇ ਜਾਣ ਆਉਣ ਨਹੀਂ ਸੀ ਦਿੰਦੀ ਵੀ ਇਹਨੂੰ ਕੋਈ ਸਿਖਾ ਨਾ ਦੇਵੇ, ਹੈ ਵੀ ਇਹਦੇ ਚੁੱਲ੍ਹੇ ਤੇ ਰਹਿੰਦਾ। ਜਦੋਂ ਭਾਈ ਕਿ ਉਹਨੂੰ ਪਰਮਾਤਮਾ ਨੇ ਮੱਤ ਦਿੱਤੀ, ਆਪੇ ਪਾਸੇ ਹੋ ਗਿਆ।
ਹਾਂ,
ਹੈ ਤੇ ਹੁਣ ਤੇਰੇ ਮੇਰੇ ਨਾਲ ਕਾਹਦੇ ਰੋਸੇ ਆ?
ਕਾਹਦੇ ਨਾਲ ਹੁਣ ਤੂੰ ਤਾਂ ਉਹਦਾ ਟੁਕੜਾ ਪੱਕਦਾ ਹੀ ਕਰਿਆ।
ਹਾਂ, ਫਿਰ ਇੱਕ ਪਾਸੇ ਤਾਂ ਮਾੜਾ ਹੀ ਹੋ ਗਿਆ ਨਾ, ਇੱਕ ਪਾਸੇ ਤਾਂ ਹਾਂ।
ਇਹਨਾਂ ਭਾਵੇਂ ਮਾੜਾ ਹੋ ਗਿਆ ਵੀ ਜ਼ਮੀਨ ਗਈ ਸਾਡੇ ਕੋਲ। ਹੁਣ ਆਉਂਦੇ ਆ ਰਾਜੀ ਬੰਦਾ ਕਰਨ ਸਰਪੰਚ, ਮੈਂ ਨਿਕਲੀ ਤੇ ਸਰਪੰਚ ਵੜਿਆ ਉਹਨਾਂ ਦੇ ਘਰੇ।
ਅੱਛਾ ਚੱਲ ਕੋਈ ਨੀ, ਆ ਜਾਣ ਦੇ ਫਿਰ।
ਲਾਡੀ ਵੀ ਆਇਆ ਫਿਰਦਾ।
ਅੱਛਾ ਆ ਗਿਆ ਹੁਣ?
ਆਹੋ, ਮੈਨੂੰ ਦੇਖ ਕੇ ਜੇ ਪਰੇ ਹੋ ਗਿਆ।
ਬੁਲਾਉਂਦੀ ਨਾ, ਕੀ ਲੋੜ ਐ ਐਵੇਂ?
ਨਾ ਮੈਂ ਤਾਂ ਬੁਲਾਇਆ ਹੀ ਨਹੀਂ, ਮੈਂ ਬੁਲਾ ਕੇ ਕੀ ਕਰਨਾ।
ਹਾਂ, ਆਉਣ ਦੇ ਤਾਂ ਸਹੀ, ਕੋਈ ਨੀ ਇੱਥੇ।
ਹਾਂ, ਮੈਨੂੰ ਮੇਰੀ ਭਰਜਾਈ ਭਤੀਜਾ ਨੇੜੇ ਕਿਉਂ ਨੇੜੇ ਆ?
ਸਹੀ ਗੱਲ ਹੈਗੀ। ਮੈਂ ਤਾਂ ਤੈਨੂੰ ਆਈ ਨੀ ਫੋਨ ਕਰਿਆ ਸੀਗਾ, ਮੈਂ ਕਿਹਾ ਚੱਲ ਵੀ ਕਾਹਦੀ ਖਾਤਰ, ਤੇ ਆ ਜਦੋਂ ਹੁਣ ਫੋਨ ਲਾਇਆ ਤੇਰੇ ਕੋਲ ਸੁਨੇਹਾ ਲੇਟ ਪਹੁੰਚਿਆ ਵੀ ਚੱਲ ਤੱਤੇ ਕਾ ਭਾਈ ਗੁੱਸਾ ਆ ਜਾਂਦਾ ਬੰਦੇ ਨੂੰ, ਹਨਾ।
ਆ ਤਾਂ ਜਾਂਦਾ, ਇੱਕੋ ਖੇਤ ਬੰਨੇ ਰਹਿੰਦੇ ਆ, ਨੇਰੇ ਸਵੇਰੇ ਆਉਂਦੇ ਆ।
ਹਾਂ ਹਾਂ, ਉਹੀ ਗੱਲ ਹੈ ਨਾ। ਫਿਰ ਬਿੰਦਰ ਨੂੰ ਬੋਲੀ ਕੁਛ?
ਬਿੰਦਰ ਵਿਚਾਰ ਕੀ ਬੋਲੇ, ਬਿੰਦਰ ਨੂੰ ਤਾਂ ਮੈਂ ਕਿਹਾ ਤੈਨੂੰ ਕਿਹੜਾ ਇਹ, ਮੈਂ ਕਿਹਾ ਘਰੇ ਵੜਨ ਦਿੰਦੀ ਸੀ। ਆਂਦੀ ਹੁਣ ਤਾਂ ਕਸੂਤੀ ਫਸੀ ਆ ਤਾਂ ਮੈਂ ਚੰਗੀ ਲੱਗਦੀ ਆ ਇਹਨਾਂ ਨੂੰ।
ਬਿੰਦਰ ਦਾ ਤਾਂ ਬਥੇਰਾ ਹਜ਼ਾਰ ਲਾਹਿਆ ਸੀ।
ਹਾਂ,
ਭਜਾ ਤਾਂ ਹਰੇਕ ਦਾ ਹੀ ਲਾਉਂਦੀ ਸੀ ਘਰੇ ਗਏ ਦਾ।
ਹਰੇਕ ਦਾ ਹੀ ਲਾਉਂਦੀ ਆ, ਫਿਰ ਮੈਨੂੰ ਆਪਦੇ ਜਾਣ ਤਾਂ ਪੈਂਦੀ ਸੀ ਮੇਰੇ ਗਲ, ਪਰ ਮੈਂ ਬੋਲਣੀ ਨਹੀਂ ਦਿੱਤੀ।
ਹਾਂ। ਹੂੰ। ਵਧੀਆ ਕੀਤਾ।
ਹਾਂ।
ਚਾਹ ਚੂ ਪੀਂਦੀ ਨਾ?
ਨਾ, ਮੈਂ ਤਾਂ ਪੀਤੀ ਨੀ, ਬਹੂ ਆਂਦੀ ਸੀ ਭੂਏ ਚਾਹ ਪੀ ਲਵਾਂ ਨਾ, ਮੈਂ ਨਹੀਂ ਪੀਂਦੀ।
ਲੋੜ ਨੀ ਕਹਿ, ਸਾਡੇ ਕਿਹੜਾ ਚਾਹਾਂ ਹੈ ਨਹੀਂ ਗੀਆਂ।
ਹਾਂ, ਚਾਹਾਂ ਹੈ ਨਹੀਂ ਗੀਆਂ।
ਹਾਂ, ਵੀ ਤੁਸੀਂ ਬਾਹਲੇ ਹੋ ਜ਼ਮੀਨਾਂ ਵਾਲੇ।
ਉਹੀ ਤਾਂ ਹੈ।
ਨਾਲੇ ਆਪਣੇ ਕੁਲਦੀਪ ਦੇ ਰਿਸ਼ਤੇ ਨੂੰ ਇਸੇ ਨੇ ਭਾਨੀ ਮਾਰੀ ਸੀ।
ਮੈਨੂੰ ਪਤਾ ਹੈ, ਮੈਂ ਹਾਂ ਗੱਲ ਕਹੀ ਤੀ, ਮੈਂ ਕਿਹਾ ਤੂੰ ਮੇਰੇ ਭਤੀਜੇ ਨੂੰ ਰਿਸ਼ਤਾ ਹੁੰਦਾ ਤੇ ਤੂੰ ਮੁਕਰਾਇਆ ਵੀ ਮੇਰੇ ਪੇਕਿਆਂ ਦੇ ਆ।
ਹਾਂ। ਹਾਂ, ਉਹੀ ਤਾਂ ਗੱਲ ਹੈਗੀ ਵੀ ਆਸ ਗੁਆਂਢ ਆਪਾਂ ਤਾਂ ਸਮਾਂ ਮਦਦ ਕਰਦੇ ਹੁੰਦੇ ਆ ਭੈਣ ਭਰਾ ਦੀ, ਤੇ ਤੂੰ ਉਹਨਾਂ ਨੂੰ ਪਤਾ ਨਹੀਂ ਇਹੋ ਜਿਹੀ ਕੀ ਕੰਨ ਚ ਫੂਕ ਮਾਰੀ ਤੇ ਮੁੜ ਕੇ ਦੂਜੀ ਵਾਰ ਆਏ ਨਹੀਂ ਉਹ।
ਆ ਮੈਨੂੰ ਆਂਦੀ ਮੇਰੇ ਮੂੰਹ ਤੇ ਕਰਾਇਆ, ਮੈਂ ਮੂੰਹ ਤੇ ਕੀ ਕਰਾਉਣਾ, 15 ਦਿਨਾਂ ਨੂੰ ਬਹੂ ਆ ਘਰ ਕਰ ਲਾਂਗੇ ਆਪਦਾ।
ਉਹਦੇ ਮੈਂ ਕਹਿ ਕੇ ਆਈ ਸੀ ਜਿੱਦੇ ਵਿਚੋਲਾ ਸੱਦਿਆ ਸੀ, ਆ ਕਿ ਤੈਨੂੰ ਕਾਹਦਾ ਰੋਸਾ, ਕਿ ਤੂੰ ਕਾਹਤੋਂ ਆ ਕਿ ਹਾਮੀ ਭਰੀ ਆ ਕਿ ਰਿਸ਼ਤਾ ਕਰਾਉਣ ਦੀ।
ਹਾਂ।
ਮੈਂ ਆਖਿਆ ਤੁਸੀਂ ਭਾਈ ਮੇਰੇ ਪੁੱਤ ਨੂੰ ਨਹੀਂ ਹੋਣ ਦਿੱਤਾ, ਮੈਨੂੰ ਵੀ ਗੁੱਸਾ ਇਸ ਗੱਲ ਦਾ, ਤੇ ਮੈਂ ਤਾਂ ਫਿਰ ਕਹੂੰਗੀ।
ਹਾਂ, ਤੇ ਕਹਿਣਾ ਹੀ ਆ ਹੁਣ ਆਪਾਂ ਨੂੰ ਨੀ ਘਰੇ ਚੰਗੀ ਲੱਗਦੀ ਬਹੂ ਫਿਰਦੀ।
ਹਾਂ, ਸਹੀ ਗੱਲ ਹੈ।
ਹਾਂ, ਚੱਲ ਮੈਂ ਕਰ ਲਾ ਕੰਮ ਧੰਦਾ, ਉਹ ਆਉਣ ਵਾਲੇ ਆ।
ਚੱਲ ਕੋਈ ਨਾ,
ਹਾਂ, ਹੁਣ ਤੁਸੀਂ ਮਾਂ ਪੁੱਤ ਰਾਏ ਕਰ ਲਿਓ।
ਬਸ ਮੈਂ ਤਾਂ ਕੀ ਕਹਿਣਾ, ਜੇ ਉਹ ਮੰਨੂਗਾ ਤਾਂ ਫੇਰ ਹੀ ਹੈਗਾ।
ਆਹੋ।
ਹਾਂ, ਉਹਦੇ ਹੁਣ ਸਾਰੇ ਦੀ ਗੱਲ ਹੈ, ਹੁਣ ਮੈਂ ਤੈਨੂੰ ਪਤਾ ਉੱਤੋਂ ਦੀ ਵੀ ਨਹੀਂ ਹੋ ਸਕਦੀ ਜਵਾਕ ਦੇ।
ਹਾਂ, ਨਾ ਮੁੰਡਾ ਜਿਵੇਂ ਆਖੋ ਉਵੇਂ ਕਰ ਲਈ।
ਹਾਂ, ਮੈਂ ਤਾਂ ਬੈਠੀ ਆ, ਜਿਵੇਂ ਕਹੂਗਾ ਬਸ ਹਾਮੀ ਭਰ ਦੂੰਗੀ।
ਹਾਂ।
ਤੂੰ ਕਰ ਲੈ ਕੰਮ ਧੰਦਾ, ਆਉਂਦੇ ਆ ਤਾਂ ਆ ਜਾਣ ਦੇ।
ਉਹ ਲਿਆ ਪਾਣੀ ਦੀ ਘੁੱਟ, ਇੱਥੇ ਹੀ ਮੱਖੀਆਂ ਮਾਰੀ ਜਾਂਦੀਆਂ।
ਹਾਂਜੀ, ਲਿਆਈ।
ਜਿਹੜੇ ਕੰਮ ਨੂੰ ਹੱਥ ਪਾ ਲੈਨੀ ਆ, ਉੱਥੇ ਹੀ ਜਿੱਲ ਜਿੱਲ ਕਰੀ ਜਾਂਦੀ ਆ।
ਆ ਲਓ।
ਨਾ ਮੇਰੀ ਗੱਲ ਸੁਣ, ਆ ਗੜਬੀ ਨਾ ਪੀਊਂਗਾ ਮੈਂ ਹੈ? ਇਹਨੂੰ ਧਰ ਦੇ ਪਿਓ ਨੂੰ, ਧਰ ਦੇ ਪਿਓ ਨੂੰ ਕਿਸੇ ਵੇਲੇ ਧਰ ਦੇ ਇਹਨੂੰ ਹੈ। ਤੂੰ ਇਹਨੂੰ ਗਲਾਸ ਚ ਗਾਲ ਲਾ। ਇੰਨਾ ਕਿਤੇ ਸਿਖਾਏ ਆ ਤੇਰੇ ਮਾਂ ਪਿਓ ਨੇ ਤੈਨੂੰ, ਕਿ ਸਿਖਾਇਆ ਨਹੀਂ ਕੁਛ?
ਲੱਗ ਗਏ ਫਿਰ ਉਹੀ ਲੱਛਣਾਂ ਤੇ ਤੁਸੀਂ। ਜੇ ਮਾਰਨੇ ਸੀ ਕਾਹਤੋਂ ਲਿਆਏ ਫਿਰ ਮੈਨੂੰ ਉੱਥੋਂ? ਉੱਥੇ ਛੱਡ ਆਉਂਦੇ।
ਉੱਥੋਂ ਤਾਂ ਤੁਸੀਂ ਫੋਨ ਕਰੀ ਜਾਂਦੇ ਹੋ ਹੈਂ? ਮੈਂ ਤੈਨੂੰ ਗੱਲ ਦੱਸਤੀ, ਅੰਦਰ ਨੂੰ ਗੱਲ ਸੁਣ ਲੈ ਮੇਰੀ ਇੱਕ ਨਾ, ਇੱਕ ਗੱਲ ਸੁਣ ਲੈ। ਆਦੇ ਭਰਾ ਜੀ ਨੂੰ ਨਾ ਫੋਨ ਕਰਕੇ ਕਹਿ ਦੇ, ਉਹਨੂੰ ਕਹਿਣਾ ਅੱਧੀ ਜ਼ਮੀਨ ਚਾਹੀਦੀ ਆ ਮੈਨੂੰ, ਸੁਣ ਗਿਆ? ਤੇ ਨਾਲੇ ਮੇਰੀ ਗੱਲ ਸੁਣ ਲੈ, ਢੰਗ ਜੇ ਨਾ ਕਰ ਮੇਰੇ ਕੋਲੇ, ਠੀਕ ਆ? ਉਹਨਾਂ ਨੂੰ ਮੈਂ ਕਹਿ ਕੇ ਆਇਆ ਵੀ ਨਾ ਇਹਦਾ ਫੋਨ ਆਊਗਾ ਤੇ ਨਾ ਹੀ ਕੋਈ ਸੁਨੇਹਾ, ਠੀਕ ਆ? ਦੇਖ ਲੈ, ਮਚਾ ਦੂੰ ਤੇਲ ਪਾ ਕੇ ਤੈਨੂੰ ਮੈਂ।
ਨਾ ਜੇ ਜ਼ਮੀਨ ਹੀ ਲੈਣੀ ਸੀ ਤਾਂ ਫਿਰ ਉੱਥੇ ਕਿਉਂ ਨਹੀਂ ਗੱਲ ਕੀਤੀ? ਮਾਸੀ ਹੋਰ ਹੋਰੇ ਗੱਲ ਕਰਦੇ ਨਾ।
ਉੱਥੇ ਨਾ ਮਨਿੰਦਰ ਦੀ ਮਾਂ ਬੈਠੀ ਸੀ, ਤਾਂ ਹੀ ਨਹੀਂ ਮੈਂ ਕੁਝ ਕਹਿ ਸਕਿਆ।
ਹਾਂ, ਲਾਲਚ ਤਾਂ ਆਪਦਾ ਨਾ, ਤਾਂ ਹੀ ਤਾਂ ਗੱਲ ਹੀ ਨਹੀਂ ਕੀਤੀ ਵੀ ਉਹਨਾਂ ਨੂੰ ਪਤਾ ਲੱਗ ਜਾਊ ਵੀ ਕੀ ਗੱਲ ਹੈ।
ਨਾ ਤੇ ਉਹਨੂੰ ਵੀ ਜਰੀ ਆ, 7 ਕਿੱਲੇ ਉਹ ਲੈ ਗਿਆ ਵੱਢ ਕੇ ਬਰਾਬਰੋਂ।
ਜਿਹਦੀ ਜ਼ਮੀਨ ਸੀ ਅਗਲਾ ਲੈ ਗਿਆ, ਤੁਸੀਂ ਅੱਖ ਰੱਖੀ ਬੈਠੇ ਉਹਦੇ ਤੇ।
ਤੇ ਤੇਰਾ ਹੱਕ ਨਹੀਂ ਹੈਗਾ ਨਾ, ਤੇਰਾ ਨਹੀਂ ਹੱਕ ਹੈਗਾ, ਤੂੰ ਨਹੀਂ ਕੁਛ ਲੱਗਦੀ ਉਸ ਘਰ ਦੀ।
ਮੈਂ ਸਭ ਕੁਝ ਲੱਗਦੀ ਐ, ਇਹ ਕੀ ਮਤਲਬ ਹੋਇਆ ਕਿ ਮੈਂ ਜ਼ਮੀਨਾਂ ਵੀ ਲਿਆਵਾਂ ਉੱਥੋਂ?
ਮੈਂ ਨਾ ਤੈਨੂੰ ਦੱਸਦਾ, ਮੇਰੇ ਨਾਲ ਨਾ ਜ਼ਬਾਨ ਨਾ ਲੜਾ।
ਅੱਜ ਤੱਕ ਕਿਹੜੀ ਕੁੜੀ ਲਿਆਈ ਹੈ ਜ਼ਮੀਨ ਆਪਦੇ ਪੇਕਿਆਂ ਤੋਂ?
ਤੂੰ ਤਾਂ ਲੈ ਕੇ ਆਏਂਗੀ।
ਮੈਂ ਨਹੀਂ ਲਿਆਉਂਦੀ ਜ਼ਮੀਨ ਜਮੂਨ, ਤੁਸੀਂ ਕੁਛ ਮਰਜ਼ੀ ਕਰੀ ਜਾਓ, ਪਰ ਮੈਂ ਮੇਰੇ ਭਰਾ
ਤੈਨੂੰ ਵੱਢ ਕੇ ਦੱਬ ਦੂੰ ਤੈਨੂੰ ਮੈਂ ਗੱਲ ਦੱਸਤੀ।
ਪਰ ਮੇਰੇ ਭਰਾ ਦੀ ਮੈਂ ਜ਼ਮੀਨ ਕਦੇ ਨਹੀਂ ਲਿਆਉਂਦੀ।
ਹਾਂ, ਤੂੰ ਇਹ ਨਾ ਸੋਚੀ ਵੀ ਉਹ ਤੇਰੇ ਮਗਰ ਆ ਜਾਣਗੇ, ਠੀਕ ਆ? ਮਗਰ ਆਉਣ ਵਾਲੇ ਸਾਰੇ ਰਾਹ ਬੰਦ ਕਰਤੇ ਉਹਨਾਂ ਦੇ ਮੈਂ। ਤੇ ਤੂੰ ਬਾਅਦ ਜਿਹੜਾ ਕੋਈ ਮੈਂ ਕਹੂੰਗਾ ਨਾ ਇਸ ਘਰੇ ਉਹ ਹੋਊਗਾ।
ਆਹੋ, ਅੱਗੇ ਵੀ ਤੁਹਾਡੇ ਕਹੇ ਹੁੰਦਾ ਸੀਗਾ, ਅੱਗੇ ਮੇਰੀ ਕਿਹੜਾ ਕਿ ਸੁਣੀ ਹੈ ਕਿਸੇ ਨੇ।
ਬਾ ਮੈਂ ਤੈਨੂੰ ਦੱਸਤਾ, ਆ ਫੋਨ ਜਿਹਾ ਫੜਾ ਪਹਿਲਾਂ ਤਾਂ ਉਰੇ, ਠੀਕ ਆ?
ਮੇਰਾ ਫੋਨ ਫੜਾ ਦਿਓ ਮੈਨੂੰ।
ਤੈਨੂੰ ਮੈਂ ਫੜਾਈ ਖੜਾ ਫੋਨ, ਠੀਕ ਆ? ਕਰ ਲਈ ਨਾਲੇ ਹੁਣ ਗੱਲ ਆਦੀ ਮਾਂ ਨਾਲ, ਨਾਲੇ ਭਰਾ ਨਾਲ।
ਉੱਥੇ ਤਾਂ ਮੈਂ ਜਾਣ ਕੇ ਨਹੀਂ ਬੋਲੀ, ਮੈਨੂੰ ਤਾਂ ਪਤਾ ਲੱਗੀ ਜਾਂਦਾ ਸੀ ਤੁਸੀਂ ਕਿਉਂ ਰੋਕੀ ਜਾਂਦੇ ਮੈਨੂੰ, ਵੀ ਘਰੇ ਗੱਲ ਨਹੀਂ ਕਰਨ ਦਿੰਦਾ ਜਾਂ ਇੱਥੇ ਆਉਣ ਨਹੀਂ ਦਿੰਦਾ।
ਤੇ ਫਿਰ ਹੁਣ ਤਾਂ ਪਤਾ ਲੱਗ ਗਿਆ, ਹੁਣ ਤਾਂ ਸਾਰਾ ਕੁਝ ਸਾਹਮਣੇ ਆ ਤੇਰੇ।
ਆਹੋ।
ਬਾ ਮੈਂ ਤੈਨੂੰ ਦੱਸਤਾ, ਠੀਕ ਆ? ਮੈਨੂੰ ਨਾ ਜ਼ਮੀਨ ਚਾਹੀਦੀ ਆ।
ਮੇਰੀ ਕਿਸਮਤ ਖਰਾਬ ਹੈ ਜਿਹੜਾ ਮੈਂ ਇੱਥੇ ਆ ਗਈ। ਹੁਣ ਮੰਮੀ ਨੂੰ ਕੀ ਦੱਸਾਂ? ਮੰਮੀ ਆ ਕੋਈ ਗਈ ਨੂੰ ਤੈਨੂੰ 5 ਮਿੰਟ ਨਹੀਂ ਹੋਏ, ਪਿੱਛੋਂ ਹੀ ਫੋਨ ਕਰਤਾ। ਕਿਵੇਂ ਵੀ ਹੈ, ਰਹਿਣਾ ਤਾਂ ਇੱਥੇ ਹੀ ਪਊਗਾ, ਪਰ ਇਹ ਕੁਛ ਮਰਜ਼ੀ ਕਹਿ ਲੈਣ, ਜ਼ਮੀਨ ਤਾਂ ਮੈਂ ਕਦੇ ਨਹੀਂ ਲਿਆਂਦੀ ਮੇਰੇ ਭਰਾ ਤੋਂ ਬਟਾ ਕੇ।
ਹਾਂ ਭਾਈ ਸੁਖਪਾਲ, ਕਿਵੇਂ ਸੱਦਿਆ ਸੀਗਾ?
ਵੀਰੇ ਐਂ ਸੱਦਿਆ ਸੀ ਵੀ ਦੇਖ ਲੈ ਭੈਣ ਉਹਨਾਂ ਦੇ ਜਾ ਕੇ ਆਈ ਸੀ, ਦੱਸ ਦੇ ਭੈਣੇ ਸਾਰੀ ਗੱਲ।
ਮੈਂ ਗਈ ਸੀ ਬਾਈ।
ਹਾਂ ਭੈਣੇ, ਦੱਸੋ।
ਰਾਜੀ ਬੰਦਾ ਕਰਨ ਵਾਸਤੇ। ਮੈਂ ਆਖਿਆ ਭਾਈ ਗਵਾਂਢ ਮੱਥੇ ਚੱਲ ਤੁਸੀਂ ਨਾ ਐਵੇਂ ਬੈਰ ਪਾਓ, ਤੇ ਉਹ ਤਾਂ ਬਾਈ ਤਿਆਰ ਆ ਰਾਜੀ ਬੰਦੇ ਨੂੰ।
ਚੱਲ ਤਾਂ ਗੱਲ ਵਧੀਆ ਭੈਣੇ, ਜੇ ਰਾਜੀ ਬੰਦਾ ਕਰਦੇ ਆ।
ਗੱਲ ਕਰ ਬਾਈ, ਅਗਲੇ ਇੱਕ ਸ਼ਰਤ ਤੇ ਕਰਨਗੇ ਰਾਜੀ ਬੰਦਾ ਵੀ ਇਹਨਾਂ ਤੋਂ ਮਾਂ ਪੁੱਤਾਂ ਤੋਂ ਮਾਫੀ ਮੰਗਾਓ।
ਚੱਲ ਕੋਈ ਨਹੀਂ ਹੈ ਭੈਣੇ, ਫਿਰ ਮੰਗ ਲਓ ਮਾਫੀ ਹੈ।
ਵੀਰੇ ਮੈਂ ਤਾਂ ਇਹੀ ਕਿਹਾ ਹੁਣ ਲਾਡੀ ਨੂੰ।
ਠੀਕ ਹੈ ਜੀ।
ਲਾਡੀ ਅੱਜ ਘਰੇ ਆ ਗਿਆ ਸੀ, ਹੁਣ ਕਈ ਦਿਨਾਂ ਦਾ ਤਾਂ ਆਇਆ ਨਹੀਂ ਸੀ, ਤੇ ਮੈਂ ਆਖਿਆ ਵੀ ਚੱਲ ਕੋਈ ਨਾ, ਉਹ ਕਹਿੰਦਾ ਵੀ ਕੱਲਾ ਨਹੀਂ ਜਾਂਦਾ ਮੈਂ।
ਠੀਕ ਹੈ ਜੀ।
ਤੇ ਤਾਂ ਹੀ ਤੁਹਾਨੂੰ ਸੱਦਿਆ ਵੀ ਤੁਸੀਂ ਸਾਡੇ ਨਾਲ ਜਾਓ।
ਹਾਂ ਕੋਈ ਨਹੀਂ, ਚੱਲ ਵੜਾਂਗੇ।
ਹਾਂ ਵੀ ਆਏ ਆ, ਤੁਹਾਨੂੰ ਪਤਾ ਇਕੱਲੇ ਗਿਆ ਨੂੰ ਘਰੋਂ ਅਗਲੇ ਹੋਰ ਕੁਝ ਬੋਲਣ ਜਾਂ ਕੋਈ ਕੀ ਕਹਿ ਸਕਦੇ ਆ ਆਪਾਂ ਹਨਾ ਵੀ।
ਚੱਲ ਜੇ ਮਾੜਾ ਮੋਟਾ ਬੋਲ ਵੀ ਪਏ, ਚੱਲ ਨਿਬੜਦਾ ਫਿਰ, ਐਵੇਂ ਕਿਉਂ ਵਾਧਾ ਵਧਾਉਣਾ ਹੈ।
ਮੈਂ ਤਾਂ ਬਾਈ ਇਹਨਾਂ ਨੂੰ ਆਈ ਨੇ, ਜੇ ਉਹ ਬੋਲਣਗੇ ਕੋਈ ਤੁਹਾਡੀ ਰਾਗ ਮੈਲੀ ਨਹੀਂ ਹੁੰਦੀ, ਤੁਸੀਂ ਚੁੱਪ ਕਰ ਜਾਓ ਮਾਫ।
ਹਾਂ ਮਾੜਾ ਤੁਸੀਂ ਚੁੱਪ ਕਰ ਦਿਓ, ਅਗਲੇ ਦੇ
ਹਾਂ,
ਨਹੀਂ ਨਹੀਂ, ਅਸੀਂ ਤਾਂ ਚੁੱਪ ਹੀ ਕਰਦੇ ਹਾਂ।
ਸੱਟ ਵੱਜੀ ਹੈ ਨਾ, ਕਈ ਵਾਰ ਗੁੱਸਾ ਆਉਂਦਾ ਅਗਲੇ ਨੂੰ।
ਹਾਂ।
ਤੇ ਜੇ ਠਾਣੋ ਠਾਣੀ ਹੋ ਗਏ ਨਾਲ ਤਾਂ ਸੋਡਾ ਲੱਗੂ ਕੋਈ 10-20 ਹਜ਼ਾਰ ਤੇ ਨਾਲੇ ਅਗਲੇ ਦਾ ਲੱਗੂ, ਤੇ ਨਿਬੇੜਨਾ ਅਕਸਰ ਨੂੰ ਫੇਰ ਵੀ ਪਿੰਡ ਦੇ ਬੰਦਿਆਂ ਨੇ।
ਨਹੀਂ, ਮੈਂ ਤਾਂ ਬੋਲਦੀ ਨਹੀਂ, ਮਾੜਾ ਜਿਹਾ ਤੁਸੀਂ ਮੁੰਡੇ ਨੂੰ ਸਮਝਾ ਦਿਓ, ਉਹਨੂੰ ਬੁਲਾ ਲਓ, ਲਾਡੀ ਨੂੰ ਆਵਾਜ਼ ਮਾਰ ਲਓ।
ਲਾਡੀ ਉਰੇ ਆ ਪੁੱਤ, ਆਉਂਦਾ ਲਾਡੀ ਵੀ, ਤੇ ਲਾਡੀ ਆਏ ਤੋਂ ਗੱਲ ਕਰ ਲੈਨੇ ਆਪਾਂ ਸਾਰੇ।
ਨਾਲੇ ਤੁਸੀਂ ਐਂ ਦੇਖੋ, ਕੰਮ ਤੁਸੀਂ ਛੱਡੀ ਬੈਠੇ ਹੋ, ਨਾਲੇ ਉਹ ਛੱਡੀ ਬੈਠੇ ਆ ਹੈਂ।
ਹਾਂ, ਨਾਲੇ ਜਵਾਕ ਬਾਈ ਘਰੋਂ ਬੇਘਰ ਕਰ ਛੱਡਿਆ ਇਹਨਾਂ ਨੇ।
ਆਈ ਹੈ ਵੀਰੇ। ਹਾਂ, ਹੁਣ ਮੈਨੂੰ ਤਾਂ ਇੰਨੇ ਦਿਨਾਂ ਦਾ ਹੀ ਡਰ ਲੱਗੀ ਜਾਂਦਾ ਸੀ ਵੀ ਨਾ ਜਾਣੇ ਚੱਲ ਮੇਰੇ ਪੁੱਤ ਨੂੰ ਨਾ ਕੁਛ ਕਰਾ ਦੇਣ, ਉਹ ਥਾਣੇ ਠੂਣੇ ਚ ਫਸਾ ਦੇਣ।
ਹੋਰ ਚਲੋ ਤਾਂ ਮੈਂ ਕਹਿ ਕੇ ਆਇਆ ਸੀ ਉਹਨਾਂ ਨੂੰ, ਮੈਂ ਹੁਣ ਤਾਂ ਉਹਦਾ ਜਾਂਦਾ ਸੀ, ਉਹਦੇ ਕੁਲਦੀਪ ਤਾਂ ਜ਼ੋਰ ਲਾਉਂਦਾ ਸੀ ਬਹੁਤ, ਕਹਿੰਦਾ ਸਾਨੂੰ ਨਿਬੜ ਲੈਣ ਦਿਓ।
ਹਾਂ ਹਾਂ,
ਮੈਂ ਕਿਹਾ ਘਰਾਂ ਦੇ ਘਰਾਂ ਤੁਸੀਂ ਕਿਵੇਂ ਗੁਆਂਢ 'ਚ ਲੋਟ ਨਹੀਂ ਹੁੰਦਾ ਇਹਨਾਂ।
ਬਾਈ ਕੁਲਦੀਪ ਹੀ ਬੋਲਦਾ ਸੀ ਬਾਹਲਾ, ਉਹਦੀ ਮਾਂ ਤਾਂ ਨਹੀਂ ਬੋਲਦੀ।
ਉਹ ਕਹਿੰਦਾ ਮੇਰੀ ਮਾਂ ਦੇ ਮਾਰੀ ਹੈ, ਕਹਿੰਦਾ ਤਾਂ ਬੋਲਦਾ ਨਾ ਉਹ।
ਬਾਈ ਗੁੱਸਾ ਤਾਂ ਹੁੰਦਾ ਹੀ ਹੈ, ਕਿਵੇਂ ਨਾ ਗੁੱਸਾ ਹੋਵੇ ਅਗਲੇ ਨੂੰ।
ਆ ਗਿਆ।
ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ ਲਾਡੀ।
ਹੋਰ ਠੀਕ ਹੋ ਜੀ?
ਹਾਂ ਵਧੀਆ ਵਧੀਆ, ਬੈਠ।
ਬਹਿ ਜਾ, ਇੱਧਰ ਨੂੰ ਹੋ ਜਾ, ਇੱਧਰ ਨੂੰ ਹੋ ਜਾ ਭੈਣੇ ਮਾੜਾ ਜਿਹਾ।
ਬਸ ਕਰੀ ਸਰਪੰਚ ਸਾਹਿਬ ਉਹਨਾਂ ਨਾਲ ਗੱਲ ਕੋਈ?
ਉਹਨਾਂ ਨੇ ਤਾਂ ਦੱਸਿਆ ਸੀ, ਕਹਿੰਦੇ ਪਹਿਲਾਂ ਮੈਂ ਆ ਕੇ ਗਿਆ ਸੀਗਾ, ਹੁਣ ਤੁਸੀਂ ਦੱਸੋ। ਭੈਣ ਕਹਿੰਦੀ ਰਾਜੀ ਬੰਦੇ ਨੂੰ ਕਹਿੰਦੇ ਆ ਉਹ।
ਧਮਕਾਉਂਦੇ ਆ ਸਰਪੰਚ ਸਾਹਿਬ, ਪਹਿਲਾਂ ਤਾਂ ਧਮਕੀਆਂ ਦਿੰਦੇ ਸੀਗੇ ਮੈਨੂੰ, ਹੈਂ ਤੈਨੂੰ ਅਸੀਂ ਮਾਰ ਦਾਂਗੇ, ਤੈਨੂੰ ਪਿੰਡ 'ਚ ਨਹੀਂ ਵੜਨ ਦਿੰਦੇ। ਹੁਣ ਤੁਹਾਨੂੰ ਵੀ ਪਤਾ ਕਈ ਦਿਨ ਹੋ ਗਏ, ਮੈਂ ਤਾਂ ਪਿੰਡ 'ਚੋਂ ਬਾਹਰ ਰਿਹਾ ਪਹਿਲਾਂ।
ਉਹ ਤਾਂ ਲਾਡੀ ਐ ਨਾ ਗੱਲ, ਜਦੋਂ ਆਪਾਂ ਨੇ ਕੋਈ ਪਰਿਵਾਰ ਦੇ ਮੈਂਬਰ ਦੇ ਸੱਟ ਵੱਜਦੀ ਆ, ਅਗਲਾ ਫਿਰ ਗੁੱਸੇ 'ਚ ਕੁਛ ਬਹੁਤ ਕੁਛ ਕਹਿੰਦਾ ਹੈਗਾ।
ਚੱਲ ਕੋਈ ਨਾ ਪੁੱਤ, ਆਪਾਂ
ਹੁਣ ਰਾਜੀ ਬੰਦੇ ਨੂੰ ਕਹਿੰਦੇ ਆ ਸਰਪੰਚ ਸਾਹਿਬ ਉਹ, ਮੈਂ ਤਾਂ ਐ ਤੁਹਾਨੂੰ ਕਹਿੰਦਾ ਸੀਗਾ ਵੀ ਤੁਸੀਂ ਸਾਡੇ ਨਾਲ ਚੱਲਿਓ ਹਨਾ।
ਨਾ।
ਉੱਧਰ ਕਈ ਵਾਰੀ ਐ ਹੁੰਦਾ ਨਾ ਵੀ ਹੁਣ ਮੋਦਵਾਰ ਬੰਦੇ ਨੂੰ ਦੇਖ ਕੇ ਅਗਲਾ ਨਹੀਂ ਬੋਲਦਾ, ਮਨ ਦੇ ਵਿੱਚ ਗੁੱਸਾ ਤਾਂ ਹੁੰਦਾ ਹੀ ਆ। ਹੁਣ ਉਹਦੀ ਮਾਂ ਦੇ ਸੱਟ ਵੱਜੀ ਆ, ਮੈਂ ਕਿਹੜਾ ਜਾਣ ਕੇ ਮਾਰੀ ਆ ਜੀ।
ਚਲੋ ਉਹ ਤਾਂ ਚੱਲ ਹਾਂ ਚੱਲ ਮਾਫੀ ਮੰਗ ਲਓ ਫਿਰ, ਮਾਫੀ ਮੰਗਣਾ ਕਿਹੜਾ ਤੂੰ ਛੋਟਾ ਹੋ ਜਾਏਗਾ।
ਮਾਫੀ ਮੰਗ ਲਾਂਗੇ ਬਸ।
ਕੁਛ ਨਹੀਂ ਹੁੰਦਾ, ਤੇਰੇ ਮਾਮਾ ਵਰਗੀ ਹੈ, ਜੇ ਉਹਦੇ ਪੈਰੀ ਹੱਥ ਲਾ ਦੇਂਗਾ ਤਾਂ ਵੀ
ਹਾਂ, ਉਹ ਚਾਚੀ ਹੈ ਤੇਰੀ, ਉਹ ਮਾਮਾ ਵਰਗੀ, ਇਹ ਮਾਂ ਦੇ ਲਾਤੇ ਇਹ ਚਾਚੀ ਲਾਤੇ ਹੈਂ।
ਉਹੀ ਤਾਂ ਗੱਲ ਹੈ।
ਆਈਂ ਕਹਿੰਦੇ ਬਾਈ ਇਹਨੂੰ ਵੀ ਚੱਲ ਆਪਣਾ ਜੇ ਮਾਫੀ ਮੰਗ ਕੇ ਆਪਣੀ ਗੱਲ ਸੁਲਝਦੀ, ਆਪਾਂ ਹੋਰ ਕੀ ਭਾਲਦੇ।
ਹਾਂ ਵਧੀਆ ਐਵੇਂ।
ਹਾਂ।
ਲੋਕ ਤਾਂ ਉਂਗਲਾਂ ਉਧਰ ਵੀ ਲਾਉਂਦੇ ਆ, ਇਹਨਾਂ ਨੂੰ ਵੀ ਲਾਉਂਦੇ ਆ ਵੀ ਤੁਸੀਂ ਉਹ ਕਰੋ, ਥਾਣੇ ਉਹਨਾਂ ਨੂੰ ਵੀ ਕਹਿੰਦੇ ਜਾਣ ਨੂੰ।
ਬਥੇਰਾ ਕਹਿੰਦੇ ਆ ਬਾਈ।
ਅਗਲੇ ਦਾ ਆਪ ਦਾ ਮਨ ਨਹੀਂ ਕਰਦਾ ਭੈਣੇ ਥਾਣੇ ਜਾਣ ਨੂੰ, ਲੋਕ ਹੀ ਚੱਕਾਂ ਦੇ ਦੇ ਭੇਜਦੇ ਆ।
ਇਹ ਤਾਂ ਹੈ।
ਵੀ 4 ਰੁਪਏ ਨਾਲ ਇਹਨਾਂ ਦੇ ਲੱਗਣ ਨਾਲੇ ਉਹਨਾਂ ਦੇ ਲੱਗਣ, ਲੋਕ ਤਾਂ ਸਵਾਦ ਲੈਂਦੇ ਆ।
ਵੀਰੇ ਉਂਗਲਾਂ ਵਾਲੇ ਬਾਹਲੇ ਹੁੰਦੇ ਨੇ।
ਲੋਕ ਤਾਂ ਵਿਹਲੇ ਆ, ਇਹ ਕੰਮ ਭਾਲਦੇ ਆ, ਉਹ ਤਾਂ ਕਹਿੰਦੇ ਵੀ ਉਹ ਕਰਦੇ ਉਹਦੇ ਨਾਲ ਲੜਾ ਦੋ, ਹੈ ਉਂਗਲਾਂ ਲਾਈ ਜਾਂਦੇ।
ਸਰਪੰਚ ਸਾਹਿਬ, ਜਦੋਂ ਤੁਸੀਂ ਉੱਧਰ ਗਏ ਨਾ, ਉੱਧਰ ਜਾ ਕੇ ਤੁਸੀਂ ਉਹਨਾਂ ਨੂੰ ਗੱਲ ਸਮਝਾਇਓ ਕਿ ਕੋਈ ਏਡੀ ਵੱਡੀ ਗੱਲ ਨਹੀਂ ਹੁੰਦੀ, ਫਿਰ ਕੀ ਹੋ ਗਿਆ ਵੀ ਤੁਸੀਂ ਆਪਸ ਵਿੱਚ ਰਹਿਣਾ ਤਾਂ ਪਿੰਡ 'ਚ ਹੀ ਆ। ਜੇ ਕੱਲ ਨੂੰ ਤੁਸੀਂ ਉਹਨਾਂ ਦੇ ਕੇਸ ਕੱਪਾ ਕਰਦੇ ਹੋ ਤਾਂ ਆਪਸ ਵਿੱਚ ਵੈਰ ਖੜਾ ਹੋਊਗਾ, ਅੱਜ ਤੁਸੀਂ ਕਰਦੇ ਹੋ ਕੱਲ ਨੂੰ ਉਹ ਕਰਨਗੇ।
ਨਹੀਂ ਪੁੱਤ। ਕਮਲੀ ਗੱਲ ਕਿਉਂ ਕਰੀ ਜਾਂਦਾ ਤੂੰ?
ਹਾਂ।
ਆਪਾਂ ਹੁਣ ਚੱਲਦੇ ਹੀ ਆ ਇਕੱਠੇ, ਨਾਲ ਹੀ ਚੱਲਦਾ ਆਪਣੇ ਨਾਲ ਸਰਪੰਚ।
ਉਹ ਤਾਂ ਉਹਨਾਂ ਨੂੰ ਕਿਹਾ ਸੀ, ਉਹ ਤਾਂ ਉੱਦਾਂ ਹੀ ਜਾਂਦੇ ਸੀਗੇ, ਕਹਿੰਦੇ ਅਸੀਂ ਪੱਟੀ ਫੇਰ ਕਰਾਵਾਂਗੇ। ਮੈਂ ਆਖਿਆ ਮੈਂ ਤੁਸੀਂ ਪੱਟੀ ਕਰਾਓ ਪਹਿਲਾਂ, ਬੰਤੋਂ ਨੂੰ ਸਾਂਭੋ, ਇਹ ਤਾਂ ਫੇਰ ਵੀ ਹੋ ਜੂ। ਮੈਂ ਕਿਹਾ ਜੇ ਆਪਣਾ ਰਾਜੀ ਬੰਦਾ ਹੋ ਗਿਆ ਕੀ ਫਾਇਦਾ, ਪੈਸੇ ਤੁਸੀਂ ਲਾਓਗੇ ਤੇ ਨਾਲੇ ਉਹਨਾਂ ਨੂੰ ਦੇਣੇ ਪੈਣਗੇ। ਰਾਜੀ ਬੰਦਾ ਉੱਥੇ ਵੀ ਸਰਪੰਚ ਤੇ ਪੰਚਾਇਤ ਨਹੀਂ ਕਰਾਉਣਾਗਾ, ਤੁਸੀਂ ਤੁਹਾਡੇ ਘਰੇ ਹੁੰਦਾ ਕੀ ਮਾੜਾਗਾ। ਚਲੋ ਤਾਂ ਵਧੀਆ ਹੋ ਗਿਆ ਭੈਣ ਨੇ ਉਹ ਕਰਤਾ ਵਿੱਚ ਪੈ ਕੇ ਹੈ।
ਉਹੀ ਕਹਿੰਦੇ ਆ ਬਾਈ, ਉਹਨਾਂ ਨੇ ਤਾਂ ਪੁਲਿਸ ਵਾਲਿਆਂ ਨੇ ਤਾਂ ਪੈਸੇ ਲਾਉਣੇ ਸੀ, ਲਾ ਲੈਂਦੇ ਦੋਨਾਂ ਧਿਰਾਂ ਤੋਂ।
ਉਹਨਾਂ ਦਾ ਮਸਲਾ ਤਾਂ ਭੈਣੇ ਉਹਨਾਂ ਦਾ ਤਾਂ ਉਹ ਤਾਂ ਭਾਲਦੇ ਆ ਵੀ ਕੋਈ ਸਾਡੇ ਕੋਈ ਰੋਜ਼ ਆਵੇ ਆਵੇ ਝਗੜਾ ਤੇ ਅਸੀਂ ਉਹ ਕਰੀਏ।
ਹਾਂ, ਇਹਨੂੰ ਆਖਿਆ ਹਾਂ ਭਾਈ ਨਾਲ ਚੱਲ ਵੜ, ਨਾਲ ਤੇਰੀ ਮਾਂ ਵਗ ਜੂ, ਮਾਫੀ ਮੰਗ ਲਈ, ਜੇ ਤੈਨੂੰ ਕੁਛ ਕਹੂਗਾ ਉਹ ਕੁਲਦੀਪ ਜਾਂ ਉਹਦੀ ਮਾਂ ਆਖੂ ਬੋਲੀ ਨਾ, ਜੇ ਕੋਈ ਜਮੇ ਹੀ ਜ਼ਿਆਦੇ ਉਹ ਮੈਂ ਤੇ ਸਰਪੰਚ ਆਪੇ ਜਵਾਬ ਦੇਵਾਂਗੇ ਉਹਨਾਂ ਨੂੰ।
ਚੱਲ ਤੂੰ ਨਾ ਬੋਲੀ।
ਅਸੀਂ ਆਪੇ ਉਹਨਾਂ ਨੂੰ ਵੀ ਗੱਲ ਕਰਾਂਗੇ ਭਾਈ ਚੱਲ ਜਿਹੜੇ ਹੋਣ ਵਾਲੀ ਹੋ ਗਈ ਵੀ ਹੁਣ ਤੁਸੀਂ ਵਾਧਾ ਕਰਦੇ ਹੋ, ਤੁਹਾਡੇ ਘਰੇ ਆਏ ਆ ਵੀ।
ਉਹੀ ਹੈ ਬਈ, ਜਦੋਂ ਨੀਵੇਂ ਹੋ ਕੇ ਤੁਹਾਡੇ ਘਰੇ ਆ ਗਏ।
ਮੈਂ ਤਾਂ ਬੋਲਦਾ ਨਹੀਂ ਸਰਪੰਚ ਸਾਹਿਬ, ਤੁਹਾਨੂੰ ਪਤਾ ਹੀ ਹੈ ਹੁਣ ਮੇਰੇ ਨਾਲ ਤਾਂ ਐਡਾ ਵੱਡਾ ਧੱਕਾ ਕੀਤਾ ਮੇਰੇ ਚਾਚੇ ਨੇ, ਮੈਂ ਤਾਂ ਊਂ ਨਹੀਂ ਬੋਲਿਆ ਕਦੇ ਕੁਛ।
ਚੱਲ ਕੋਈ ਨੀ, ਉਹ ਮਸਲੇ ਤੇ ਵੀ ਆਪਾਂ ਉਹ ਕਰਾਂਗੇ ਗੱਲ। ਹਾਂਜੀ, ਫੇਰ ਪਹਿਲਾਂ ਜਿਹੜਾ ਚੱਲ ਤੁਹਾਡਾ ਇਧਰੋਂ ਨਿਬੜਦਾ।
ਸਰਪੰਚ ਸਾਹਿਬ ਤੁਹਾਨੂੰ ਤਾਂ ਪਤਾ ਹੀ ਹੈ ਮੇਰੇ ਪੁੱਤ ਕਦੇ ਕਿਸੇ ਨਾਲ ਲੜਿਆ?
ਉਹ ਤਾਂ ਗੱਲ ਤੁਹਾਡੀ ਸਮਝਦਾ ਜੀ ਮੈਂ।
ਬਸ ਹੁਣ ਉਹੀ ਗੱਲ, ਮਾੜੀ ਜੀ ਗੱਲ ਤੇ ਜੀ ਜੀ ਬਸ ਸਾਡੇ ਤਾਂ ਦੁਸ਼ਮਣ ਬਣੇ ਬੈਠੇ ਨੇ। ਚੱਲੀਏ ਫਿਰ ਆਪਾਂ ਉੱਧਰ?
ਚਲੋ।
ਚਲੋ ਜੀ ਫਿਰ ਹੈਂ।
ਆ ਜਾਓ।
ਹਾਂ ਚਲੋ ਜੀ।
ਚਲੋ ਭਾਈ।
ਚਲੋ ਬਸ ਆਉਣਾ ਮੈਂ।
ਚੱਲ ਤੂੰ ਆ ਜੀ ਫਿਰ।
ਮੈਂ ਤਾਂ ਤੁਸੀਂ ਗੱਲਬਾਤ ਕਰੋ ਆਉਣਾ।
ਹੋਰ ਭਾਈ ਬੰਤੋ ਠੀਕ ਹੈ?
ਠੀਕ ਹੈ ਭਾਈ ਸਰਪੰਚਾ, ਕਰ ਲੈ ਭਾਈ ਕੁਰਸੀ।
ਠੀਕ ਹੈ।
ਠੀਕ ਹੀ ਆ ਭਾਈ, ਬੈਠੇ ਆ ਜਿਹੜੇ। ਬਹਿ ਜਾ ਬਿੰਦਰੇ, ਲੋਟ ਹੋ ਗਏ।
ਠੀਕ ਹੈ ਹੁਣ?
ਹਾਂ ਬਸ ਠੀਕ ਹੈ।
ਤੇ ਕੁਲਦੀਪ ਨਹੀਂ ਦਿੰਦਾ ਜੀ, ਕਿਹੜੇ ਪਾਸੇ ਹੈ?
ਆ ਇੱਥੇ ਫਿਰਦਾ ਵਾ ਅੰਦਰ ਹੀ।
ਮਾਰਿਓ ਆਵਾਜ਼ ਉਹਨੂੰ।
ਕੁਲਦੀਪ।
ਹਾਂ, ਆ ਗਿਆ ਬਈ।
ਜੀ ਕਿਹੜਾ ਦੂਰ ਗਏ ਆ ਕਿਤੇ?
ਆਇਆ, ਬੈਠ ਫਿਰ ਇੱਧਰ।
ਤੁਸੀਂ ਕਿਵੇਂ ਅੱਜ ਪੰਚਾਇਤ ਲਿਆ ਸਾਡੇ ਘਰੇ?
ਹੋਰ ਭਾਈ ਠੀਕ ਹੈ ਕੁਲਦੀਪ?
ਤੁਹਾਡੇ ਵਰਗੇ ਤਾਂ ਹੈ ਨਹੀਂ ਹੁੰਦਾ, ਠੀਕ ਹੈ ਜੀ।
ਪੰਚਾਇਤ ਲਿਆਉਣੀ ਹੈ।
ਬਚ ਕੇ ਬਸ ਮਹਾਰਾਜ ਨੇ ਰੱਖ ਲਏ, ਕਸੇ ਤਾਂ ਤੁਸੀਂ ਕੋਈ ਛੱਡੀ ਨਹੀਂ ਸੀ।
ਆਏ ਉਰੇ ਨੂੰ ਬੈ।
ਆਹ ਬਾਹਲਾ ਨਹੀਂ ਬੋਲਦੇ ਹੁੰਦੇ ਕੁਲਦੀਪ।
ਅਸੀਂ ਘੱਟ ਬੋਲ ਗਏ ਜੀ, ਇਹ ਸੱਟਾਂ ਮਾਰਨ ਅਸੀਂ ਬੋਲ ਗਏ ਵੀ ਨਾ।
ਚੱਲ ਉਹ ਤਾਂ ਕਈ ਵਾਰ ਹੋ ਜਾਂਦਾ ਅਣਜਾਣੇ ਚ, ਜੀ ਕਿਸੇ ਦਾ ਨਹੀਂ ਕਰਦਾ ਹੁੰਦਾ ਸੱਟ ਮਾਰਨ ਨੂੰ।
ਕਾਹਨੂੰ ਜੀ ਕਰਦਾ ਜੀ, ਲੋਕਾਂ ਤੋਂ ਗੱਲਾਂ ਸੁਣਨ ਨੂੰ ਮਿਲਦੀਆਂ, ਕਹਿੰਦੇ ਇਸ ਤਾਂ ਸਮਾਰ ਕੇ ਭੜਕਾਏ ਆ, ਉੱਤੋਂ ਐਂ ਕਹਿੰਦੇ ਆ ਇੱਕ ਕੁੱਟ ਮਾਰ ਕਰਦੇ ਆ।
ਉਹ ਲੋਕ ਕਈ ਵਾਰ ਕੋਲੋਂ ਵੀ ਲਾ ਦਿੰਦੇ ਕੁਲਦੀਪ, ਬਾਹਲੀ ਵੀ ਲੋਕਾਂ ਦੀ ਨਹੀਂ ਉਹ ਕਰੀ ਦੀ ਸੁਣੀ ਦੀ ਹੁੰਦੀ, ਆਪਦਾ ਹੀ ਦਿਮਾਗ ਵਰਤੀਦਾ ਹੁੰਦਾਗਾ।
ਪੁੱਤ, ਅਸੀਂ ਤਾਂ ਕਿਸੇ ਕੋਲ ਕੋਈ ਗੱਲ ਨਹੀਂ ਕਹੀ।
ਕਾਹਨੂੰ ਕਹਿੰਦੇ ਹੋ ਜੀ, ਤੁਹਾਡੇ ਵਰਗਾ ਤਾਂ ਕੋਈ ਸਾਊ ਖਾਨਦਾਨ ਹੀ ਹੈ ਨਹੀਂ ਪਿੰਡ 'ਚ।
ਚੱਲ ਉਹ ਤਾਂ ਛੱਡ, ਹੁਣ ਦੱਸ ਕਿਵੇਂ ਹੋਣਾ ਚਾਹੀਦਾ ਤੂੰ।
ਤੁਸੀਂ ਆਏ ਹੋ ਘਰੇ, ਦੱਸੋ ਤੁਹਾਡੀ ਆਇਆਂ ਦੀ ਅਸੀਂ ਇੱਜ਼ਤ ਕਰਾਂਗੇ, ਜਦੋਂ ਆਈ ਗਏ ਬਸ ਠੀਕ ਆ ਫਿਰ ਕਰੋ ਬਹਿਣ।
ਇਹ ਭੈਣ ਵੀ ਆ ਕੇ ਗਈ ਸੀ ਪਹਿਲਾਂ, ਕਹਿੰਦੇ ਸੀ ਰਾਜੀ ਬੰਦਾ ਕਰਾ ਦਿੰਦੇ ਆ ਫਿਰ ਹੈਂ।
ਬਸ ਇਹਨਾਂ ਨੂੰ ਮੈਂ ਦੱਸਤਾ ਸੀ ਵੀ ਐਂ ਕਰ ਲਓ, ਬਾਕੀ ਮੇਰੀ ਮਾਂ ਬੈਠੀ ਆ ਭਾਈ, ਵੱਡੀ ਆ ਮੈਥੋਂ।
ਹਾਂ ਦੱਸ ਬੰਤੋ ਭੈਣ, ਕਿਵੇਂ ਕਰਨਾ ਚ?
ਮੈਂ ਤਾਂ ਭਾਈ ਦੇਖ ਮੇਰਾ ਪੁੱਤ ਬੈਠਾ, ਜਿਵੇਂ ਇਹ ਕਹਿੰਦਾ ਉਵੇਂ ਕਰ ਲਓ। ਮੈਂ ਤਾਂ ਇਹ ਤੋਂ ਰੋਟੀ ਲੈ ਕੇ ਖਾਣੀ ਆ, ਮੈਂ ਇਹਦੇ ਖਿਲਾਫ ਨਹੀਂ ਜਾਂਦੀ ਅੱਜ।
ਤੁਸੀਂ ਕੁੱਟਮਾਰ ਕਰਨ ਵਾਲੇ ਤਾਂ 10 ਜਣੇ ਸੀ, ਹੁਣ ਤੁਸੀਂ ਇਕੱਲੇ ਆ ਗਏ ਇੱਥੇ ਮਿੱਠੇ ਪੋਚੇ ਮਾਰਨ।
ਤੇ ਪੁੱਤ ਕਿਹੜੇ ਅਸੀਂ 10 ਜਣੇ ਸੀ?
ਸਾਰਾ ਟੱਬਰ ਤਾਂ ਡਾਂਗਾਂ ਲਈ ਫਿਰਦਾ ਸੀ ਜਿਵੇਂ ਕਬਜ਼ਾ ਲੈਣਾ ਹੁੰਦਾ ਤੁਸੀਂ।
ਚੱਲ ਫਿਰ ਕੋਈ ਨੀ ਪੁੱਤ, ਹੁਣ ਇਹ ਤਾਂ ਨਿਬੜ ਕੇ ਹੀ ਫਿਰ ਆਪਣਾ ਲੋਟ ਆਊ ਕੰਮ, ਕੋਈ ਨੀ ਨਿਮੇੜ ਲਾ ਜਿਵੇਂ ਤੇਰਾ ਲੋਟ ਆਉਂਦਾ।
ਲੈ ਦੱਸ।
ਭੂਆ ਕਦੇ ਤੂੰ ਵੀ ਇੱਧਰ ਕਦੇ ਉੱਧਰ, ਤੂੰ ਵੀ ਦੋਨੇ ਪਾਸੇ ਹੋਈ ਫਿਰਦੀ, ਇੱਕ ਪਾਸੇ ਦੀ ਗੱਲ ਕਰਦੇ ਹੁੰਦੇ ਆ।
ਫਿਰ ਹੁਣ ਸੋਨੂੰ ਡਹਾ ਕੇ ਤਾਂ ਭੂਆ ਮਰਵਾ ਨਹੀਂ ਸਕਦੀ ਇੱਥੇ ਵੀ ਭਾਈ ਤੁਸੀਂ ਡਹਿ ਕੇ ਮਰ ਜਾਓ ਇੱਕ ਦੂਜੇ ਦੇ, ਜੇ ਇੱਕ ਨੇ ਇੱਕ ਤੇ ਸੱਟ ਮਾਰਤੀ ਇੱਕ ਜੇਲ੍ਹ 'ਚ ਵਗ ਜੂਗਾ, ਤੁਹਾਡੀਆਂ ਮਾਵਾਂ ਇੱਥੇ ਫਿਰਨਗੀਆਂ ਕੌਲਿਆਂ ਨਾਲ ਵੱਜਦੀਆਂ।
ਇਹ ਤਾਂ ਡਰੇ ਨਹੀਂ ਸੱਟ ਮਾਰਨ ਲੱਗੇ, ਇਹਨਾਂ ਨੂੰ ਤਾਂ ਜੇਲ੍ਹਾਂ ਦਾ ਡਰ ਹੈ ਨਹੀਂ, ਆਪਾਂ ਡਰੀ ਜਾਊ ਹੀ ਜੇਲ੍ਹਾਂ ਤੋਂ ਘਰੇ ਬੈਠੀ।
ਤੇ ਫਿਰ ਜੇ ਡਰੇ ਨਹੀਂ ਇਹਨਾਂ ਨਾਲ ਕੁੱਤੇ ਖਾਣੀ ਵੀ ਬਹੁਤ ਹੋ ਗਈ।
ਕੁੱਤੇ ਖਾਣੀ ਨਹੀਂ ਹੋਈ, ਇਹਦਾ ਅਸੀਂ ਭਲੇ ਮਾਨਸ ਸੀ, ਹੋਰ ਬੰਦਾ ਹੁੰਦਾ ਇਹਨਾਂ ਨੂੰ ਠੰਡ ਦਾ ਟਾਈਮ ਸੀ, ਮੂਧਾ ਪਾ ਕੇ ਹੱਡ ਕੁੱਟੇ ਹੁੰਦੇ ਇਹਨਾਂ ਦੇ, ਸਾਰੀ ਉਮਰ ਬਹਾਲ ਨਹੀਂ ਸੀ ਹੁੰਦੇ ਇਹ। ਜਿਹੜੇ ਹਿਸਾਬ ਨਾਲ ਸੱਟ ਮਾਰੀ ਆ।
ਚੱਲ ਕੁਲਦੀਪ ਯਾਰ ਛੱਡ ਇਹ ਗੱਲਾਂ ਯਾਰ, ਤੁਸੀਂ ਜਿਹੜਾ ਹੁਣ ਜਿਹੜਾ ਨਿਬੜਦਾ ਉਵੇਂ ਨਿਬੇੜੋ ਹੁਣ, ਬਾਹਲੀਆਂ ਗੱਲਾਂ 'ਚ ਕੋਈ ਫਾਇਦਾ ਨਹੀਂ ਹੁਣ।
ਕੀ ਨਿਮੇੜਦੇ ਹੋ ਦੱਸੋ, ਕੀ ਨਿਮੇੜਦੇ ਹੋ ਦੱਸੋ ਵੀ ਕੁਛ।
ਤੁਸੀਂ ਦੱਸੋ ਹੁਣ ਭੈਣੇ ਕਿਵੇਂ ਕੀ ਗੱਲਬਾਤ ਕਰੀ ਸੀ ਇਹਨਾਂ ਨੇ?
ਹੁਣ ਰਾਜੀ ਬੰਦੇ ਦੀ ਕਰਕੇ ਗਈ ਸੀ ਬਾਈ ਮੈਂ ਤਾਂ, ਹੁਣ ਤੇਰਾ ਹੱਕ ਹੈ, ਤੂੰ ਸਰਪੰਚ ਹੈ ਜਦੋਂ ਪਿੰਡ ਦਾ, ਤੂੰ ਦੱਸ ਨਾ, ਤੂੰ ਰੋਜ਼ ਰੌਲਿਆਂ 'ਚ ਜਾਣਾ ਵੀ ਇਹੋ ਜਿਹੇ ਰੌਲੇ ਕਿਵੇਂ ਨਿਬੜਦੇ, ਤੈਨੂੰ ਤਾਂ ਸਾਡੇ ਨਾਲੋਂ ਜ਼ਿਆਦਾ ਪਤਾ ਹੋਣਾ ਚਾਹੀਦਾ।
ਉਹ ਤਾਂ ਠੀਕ ਹੈ ਭੈਣੇ, ਮੈਂ ਇਹਨਾਂ ਨੂੰ ਕਹੀ ਤਾਂ ਜਾਣਾ, ਦੱਸੋ ਵੀ ਕਿਵੇਂ ਉਹ ਕਰਨਾਗਾ।
ਮੈਂ ਕਹੀ ਤਾਂ ਨਾ ਗਲਤੀ ਬਣਾ ਦਿਓ, ਮੇਰੀ ਮਾਂ ਦੇ ਪੈਰੀਂ ਹੱਥ ਲਵਾ ਦਿਓ, ਗੱਲ ਖਤਮ ਨਹੀਂ ਹੋਈ ਨਿਬੜੀ। ਮੈਂ ਇਹਨਾਂ ਨੇ ਤਾਂ ਸਾਰੇ ਪਿੰਡ ਦੇ ਸਾਹਮਣੇ ਸੱਟ ਮਾਰੀ, ਇਹ ਤਾਂ ਫਿਰ ਵੀ ਘਰੇ ਗੱਲ ਰਹਿੰਦੀ ਆਪਣੀ ਇੱਥੇ।
ਚੱਲ ਕੋਈ ਨਹੀਂ, ਗਲਤੀ ਕਿਤੋਂ ਮਨਵਾਉਣੀ ਹੈ ਦੱਸ।
ਮੇਰੀ ਮਾਂ ਜੀ ਤੋਂ ਕਹੂੰ।
ਮੇਰੀ ਗੱਲ ਸੁਣ ਭਾਈ।
ਦੱਸੋ ਭੈਣੇ।
ਅੱਛਾ, ਜਿਹਨੇ ਤਾਂ ਮੇਰਾ ਸਿਰ ਪਾੜਿਆ ਉਹਨੂੰ ਤਾਂ ਤੁਸੀਂ ਨਾਲ ਲੈ ਕੇ ਨਹੀਂ ਆਏ, ਆਹ ਉਹਦੀ ਮਾਂ ਆ ਗਈ ਮਿੰਟਾਂ ਕੱਢਣ ਇੱਥੇ। ਹੁਣ ਠੰਡਾ ਛਿੜਕਦੀ ਫਿਰਦੀ ਆ, ਉਦੋਂ ਕਿ ਪੰਪ ਦੇ ਦੇ ਕੇ ਡਾਂਗਾ ਚਕਾਈਆਂ ਸੀ ਉਹਨਾਂ ਨੂੰ।
ਨਾ ਨਾ
ਕੀ ਭੈਣੇ, ਮੈਂ ਤੇਰੇ ਸਾਹਮਣੇ ਕੀ ਪੰਪ ਦਿੱਤਾ ਹੈ?
ਤੁਸੀਂ ਤਾਂ ਕਿਹਾ ਮਾਰ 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 ਲੈ, ਤੇਰੀ ਸ਼ਾਹੀ ਨੇ ਤਾਂ ਉਂਗਲ ਨੇ ਤਾਂ ਕੰਮ ਕਰਾਇਆ।
ਵੇ ਕਾਹਨੂੰ ਕਿਹਾ ਮਾਰ ਲੈ ਦੱਸ, ਮੈਂ ਇਹਦੇ ਮਰਵਾਉਂਗੀ ਦੱਸ, ਕੀ ਦੁਸ਼ਮਣੀ ਹੈ ਮੇਰੀ?
ਸਮਾਂ ਮੇਰੇ ਨਾਲ ਜਦੋਂ ਵਿਚੋਲੇ ਨੂੰ ਸੱਦਿਆ ਤੇ ਮੇਰੇ ਨਾਲ ਘਰੇ ਗਈ ਨਾ ਜਫੋ ਜਫੀ ਹੋ ਗਈ।
ਵੀ ਮੈਂ ਤੇਰਾ ਕੀ ਮਾੜਾ ਕਰਤਾ?
ਲੈ ਜੀ।
ਸ਼ਰੀਕ ਸੀ ਭਾਈ, ਸ਼ਰੀਕ ਨੇ ਤੇਰੇ ਨੇ ਅੱਧ ਵੰਡਾ ਲਿਆ ਤੈਥੋਂ।
ਸੋਹਣੀ ਲੱਗਦੀ।
ਮੈਂ ਤਾਂ ਨਹੀਂ ਲੈ ਕੇ ਗਈ।
ਹੈ ਸਾਰੀ ਉਮਰ ਤੁਹਾਨੂੰ ਇੱਥੇ ਇਕੱਠੀਆਂ ਰਹਿੰਦੀਆਂ ਨੂੰ ਹੋ ਗਈ।
ਭਾਈ ਮੈਂ ਕੁਛ ਨਹੀਂ ਜਪੋ ਜਪੀ ਹੋਈ, ਬਸ ਠੀਕ ਹੈ, ਜਿਹੜਾ ਕੁਛ ਹੋ ਗਿਆ ਹਵਾ ਗਿਆ, ਠੀਕ ਹੈ।
ਮੈਂ ਤੈਨੂੰ ਐਂ ਕਹਿੰਦਾ ਤਾਈ, ਕੋਈ ਨਹੀਂ, ਆਪਾਂ ਫੇਰ ਵੀ ਆਸੇ-ਪਾਸੇ ਦਾ ਨਾਲ ਦੇ ਆ, ਢਲ ਜੂਗੀ ਗੱਲ। ਬਾਹਰ ਨਾ ਪੰਗਾ ਦਵਾ ਦੀ ਉਹਨੂੰ ਉਂਗਲ ਦੇ ਕੇ ਲਾਡੀ ਨੂੰ, ਮੁੜ ਕੇ ਕੁਛ ਨਹੀਂ ਬਚਣਾ। ਮੈਂ ਤੈਨੂੰ ਐਂ ਕਹਿਣਾ, ਬਗਾਨਾ ਪੁੱਤ ਨਹੀਂ ਛੱਡਦਾ ਹੁੰਦਾ ਸੀ ਤਾਂ ਫੇਰ ਵੀ ਢਲਕ ਬੋਚ ਗਏ।
ਮੈਂ ਕਿੱਥੇ ਪੰਗਾ ਦਵਾਉਣੀ ਐ? ਮੈਂ ਕਿਹੜਾ ਉਹਨੂੰ ਕਹਿਨੀ ਐ ਵੀ ਭਾਈ ਤੂੰ ਲੜ, ਜਾਂ ਉਹ ਲੜਦਾ ਫਿਰਦਾ ਹੈ।
ਹਾਂ, ਤੂੰ ਮੂੰਹ ਪਾਇਆ, ਤੂੰ ਹੀ ਮੂੰਹ ਪਾਇਆ ਉਹਨੂੰ, ਚੱਕ ਦੇ ਦੇ ਕੇ ਆਏ ਆ ਮੁੰਡੇ, ਆਏ ਆਏ ਆ।
ਹਾਂ,
ਸਾਰਾ ਪਿੰਡ ਸੁੱਖੀ ਸਾਂਦੀ ਵਸਦਾ, ਤੁਹਾਡੇ ਘਰੇ ਕੁੱਤ ਕਲੇਸ਼ ਕਿਉਂ ਆ? ਜੇ ਮੂੰਹ ਅੱਡੋ ਅੱਡਾ ਤੁਹਾਡੇ ਫੇਰ ਹੀ ਆ।
ਕਲੇਸ਼ ਤਾਂ ਬਸ ਭਾਈ ਜੇ ਕੁੱਤ ਕਲੇਸ਼ ਪੈ ਗਿਆ ਤਾਂ ਹੀ ਲੋਕ ਗੱਲਾਂ ਕਰਦੇ ਨੇ, ਜੇ ਮੌਕਾ ਦਿੱਤਾ ਤਾਂ।
ਮੌਕਾ ਕਿਹਨੇ ਦਿੱਤਾ?
ਭਾਈ ਸੁਖਪਾਲ ਫਿਰ ਸੱਦੋ ਲਾਡੀ ਨੂੰ, ਫਿਰ ਆਪਾਂ ਨਿਬੇੜ ਗਏ। ਇਹ ਤਾਂ ਕਹਿੰਦੇ ਫਿਰ ਲਾਡੀ ਤੋਂ ਉਹ ਕਰਨਾ ਹੈ।
ਲਾਡੀ ਨਾ ਬਾਈ ਮੇਰੇ ਘਰੇ ਬੜੇ ਸਰਪੰਚ ਸਾਹਿਬ ਜੀ, ਬਸ ਠੀਕ ਆ,
ਲੈ ਦੱਸ।
ਫਿਰ ਪੁੱਤ ਨਿਬੜੂ ਕਾਹਦੇ ਨਾਲ ਜੇ ਲਾਡੀ ਨਾ ਆਊਗਾ?
ਬਸ ਨਿਬੜੇ ਹੀ ਪਿਆ।
ਨਾ ਮੇਰੀ ਗੱਲ ਸੁਣ, ਅਸਾ ਲਾਡੀ ਤਾਂ ਅੰਦਰ ਲੁਕਿਆ ਬੈਠਾ ਤੇ ਉਹਦੀ ਮਾਂ ਇਸੇ ਲਾ ਕੇ ਪੈਰੀ ਹੱਥ ਟੱਪ ਜੂਗੀ ਤੇ ਉਹਦੇ ਕੀ ਕੰਨੋਂ ਮੈਲ ਜਾਊ ਲਾਡੀ ਦੇ। ਉਹਨੂੰ ਸੱਦ, ਉਹਦੇ ਨਾਲ ਗੱਲ ਕਰ ਪਹਿਲਾਂ ਤੂੰ।
ਉਹਦਾ ਮੈਂ ਮੂੰਹ ਦੇਖਣਾ ਹੀ ਨਹੀਂ ਪਸੰਦ ਕਰਦਾ, ਮੈਨੂੰ ਇੱਥੇ ਗੁੱਸਾ ਆਜੂ ਘਰੇ ਆਏ ਦੀ, ਮੁੜ ਕੇ ਤੁਸੀਂ ਕਹੋਗੇ ਬੇਇੱਜ਼ਤੀ ਹੋ ਗਈ, ਸਿਰ ਪਾੜ ਜਾਣਗੇ ਇੱਥੇ।
ਫਿਰ ਹੁਣ ਆਪਾਂ ਰਾਜੀ ਬੰਦਾ ਕਰਨਾ ਕਿ ਨਹੀਂ ਕਰਨਾ?
ਤੂੰ ਕੀ ਚਾਹੁੰਦੀ ਐ ਬੇਬੇ, ਮੈਨੂੰ ਐਂ ਦੱਸ।
ਮੈਂ ਤਾਂ ਕੁਛ ਨਹੀਂ ਚਾਹੁੰਦੀ, ਮੈਂ ਤਾਂ ਤੈਨੂੰ ਹੀ ਕਹੀ ਜਾਂਦੀ ਵੀ ਜਿਵੇਂ ਤੈਨੂੰ ਲੋਟ ਲੱਗਦਾ ਉਵੇਂ ਕਰ ਲੈ।
ਲੈ ਫਿਰ ਮੈਂ ਕਹੀ ਤਾਂ ਨਹੀਂ, ਮੈਂ ਨਹੀਂ ਦੇਖਣਾ ਉਹਦਾ ਮੂੰਹ।
ਬਸ ਫਿਰ ਨਾ ਦੇਖ ਭਾਈ, ਜਿਵੇਂ ਕਹਿੰਦਾ ਫਿਰ ਉਵੇਂ ਕਰ ਲਓ।
ਹਾਂ ਉਵੇਂ ਕਰ ਲਓ।
ਫਿਰ ਭਾਈ
ਕੋਈ ਨਾ ਪੁੱਤ, ਕਹਿੰਦੇ ਹੁੰਦੇ ਰਾਜੀ ਬੰਦੇ ਤਾਂ ਨਾ ਵੱਡੇ ਵੱਡੇ ਜਿਨ੍ਹਾਂ ਦੇ ਕਤਲ ਹੋ ਜਾਂਦੇ ਆ, ਜੇ ਦੋਨੇ ਧਿਰਾਂ ਚਾਹੁੰਦੀਆਂ ਤਾਂ ਉਹਨਾਂ ਦੇ ਵੀ ਹੋ ਜਾਂਦੇ ਨੇ।
ਕਤਲ ਹੋ ਹੀ ਜਾਣੇ ਸੀ, ਕਸਰ ਰਹੀ ਹੈ ਕੋਈ? ਕਤਲ ਹੋ ਹੀ ਜਾਣੇ।
ਚੱਲ ਬਚਤ ਹੋ ਗਈ, ਹੁਣ ਤਾਂ ਨਹੀਂ ਹੋਈ, ਹੁਣ ਤਾਂ ਫਿਰ ਗਾਹਾਂ ਕੋਈ ਗੱਲ ਵਧਾਈ ਨਾ ਕੁਲਦੀਪ ਹੁਣ ਹੈ।
ਤੁਸੀਂ ਕਹੋ ਮਾੜਾ।
ਸਰਪੰਚ ਸਾਹਿਬ ਤੁਸੀਂ ਗੱਲ ਤਾਂ ਸੋਚੋ, ਜਿਹੜੇ ਜਵਾਕ ਦੀ ਮਾਂ ਦੇ ਸਿਰ 'ਚ ਸੋਟੇ ਮਾਰੇ ਹੋਣਗੇ ਉਹਨੂੰ ਨੀਂਦ ਕਿਵੇਂ, ਉਹ ਕਿਵੇਂ ਜਰ ਲੂ?
ਮੈਂ ਤਾਂ ਸੋਚੀ ਹੈ
ਬਾਕੀ ਬੈਠੇ ਸਾਡੇ ਘਰੇ ਆਏ ਲੈ, ਉੱਤੋਂ ਹਜੇ ਕਿ ਤੁਸੀਂ ਨਿਮੇੜੋ, ਨਿਮੇੜਨ ਤਾਂ ਇਹ ਮਿੰਨਤਾਂ ਤਾਂ ਇਹ ਕਰਨ ਸਮਾਂ।
ਬਈ ਅਸੀਂ ਕਰੀ ਜਾਂਦੇ ਹਾਂ ਮਿੰਨਤਾਂ, ਲੈ ਮੈਂ ਪੈਰੀ ਹੱਥ ਲਾ ਦਨੀ ਆ, ਤੇਰੇ ਲਾ ਦਨੀ ਆ, ਤੇਰੀ ਮਾਂ ਦੇ ਲਾ ਦਨੀ ਆ, ਲੈ
ਉਹ ਤੋਂ ਲਵਾਓ ਗੈਂਡੇ ਤੋਂ ਜਿਹੜਾ ਪਾਲਿਆ ਵਾ ਢੱਠਾ ਘਰੇ ਤੁਹਾਡਾ, ਪਾਣ ਦੇ ਕੇ ਲੜਾਈ ਗਈ ਆ।
ਤੇ ਫਿਰ ਉਹ ਤੋਂ ਲਵਾ ਦਨੇ, ਤੂੰ ਕਹਿੰਦਾ ਮੇਰੇ ਘਰੇ ਨਾ ਵੜੇ।
ਤੇ ਜੋ ਘਰੇ ਉਹ ਫੇਰ ਹੀ ਉਹ ਕਰੂਗਾ।
ਉਹਦੇ ਮਾਵਾਂ ਵਰਗੀ ਹੈ, ਜੇ ਉਹ ਪੈਰੀ ਹੱਥ ਲਾ ਦੂ ਫਿਰ ਕੀ ਹੈ?
ਹੂੰ
ਉੱਤੋਂ ਘਰੇ ਆ ਕੇ ਪੈਰੀ ਹੱਥ ਲਾ ਕੇ ਜਾਊ, ਹੋਰ ਗਲੀ 'ਚ ਸੱਦ ਕੇ ਤਾਂ ਨਹੀਂ ਇਹਦੇ ਪੈਰੀ
ਹਾਂ,
ਕੀ ਕਹਿਣੀ ਹੈ ਬੇਬੇ?
ਹੱਥ ਲਾਊ।
ਦੇਖ ਲੈ ਭਾਈ, ਜਿਵੇਂ ਕਹਿੰਦੀਆਂ ਕਰ ਲੈ।
ਬਸ ਠੀਕ ਆ, ਜਿਵੇਂ ਕਰ ਦੋ ਬਈ।
ਹਾਂ ਫਿਰ ਹੀ ਨਿਬੜੂ।
ਫਿਰ ਇਹ ਨਾ ਹੋਵੇ ਨਾ ਵੀ ਉਹਨੂੰ ਇੱਥੇ ਬੁਲਾ ਦਈਏ, ਤੂੰ ਫਿਰ ਐਵੇਂ ਫਿਰ ਪੁੱਠਾ ਸਿੱਧਾ ਬੋਲੇ।
ਹੂੰ
ਹਾਂ
ਸਰਪੰਚ ਸਾਹਿਬ ਜੀ ਤੁਹਾਡੇ ਮੂੰਹ ਨੂੰ ਮੈਂ ਰਾਜੀ ਬੰਦਾ ਕਰਦਾ, ਕਿਉਂਕਿ ਮੈਨੂੰ ਕੰਮ ਪੈਣਾ, ਤੁਹਾਡੇ ਮੋਘੇ 'ਚੋਂ ਪਾਣੀ ਲੱਗਦਾ ਮੇਰੇ ਬਾਂਹ 'ਚ, ਤੁਹਾਡਾ ਸਾਨ ਆ ਮੇਰੇ ਸਿਰ ਤੇ।
ਠੀਕ ਹੈ।
ਨਹੀਂ ਇਹਨਾਂ ਨੂੰ ਮੈਂ ਆਪਦੇ ਘਰੇ ਨਹੀਂ ਵੜਨ ਦਿੰਦਾ ਸੀ, ਜਿਵੇਂ ਤੁਸੀਂ ਕਰੋਗੇ ਕਰ ਦੋ ਬਸ।
ਪੁੱਤ ਇੱਕ ਗੱਲ ਹੋਰ ਹੈ, ਮੇਰੀ ਗੱਲ ਸੁਣ, ਦੇਖ ਠੀਕ ਹੈ ਰਾਜੀ ਬੰਦਾ ਕਰ ਲੇਗਾ ਤੂੰ, ਜੇ ਕੱਲ ਕਲਾ ਨੂੰ ਕਿਤੇ ਉਹ ਖੇਤ ਬੰਨੇ ਜਾਂਦਾ ਹੋਵੇ ਜਾਂ ਗਲੀ ਗੁਲੀ ਚ ਕਿਤੇ ਜਾਂਦਾ ਹੋਵੇ, ਤੂੰ ਉਹਨੂੰ ਪੁੱਠਾ ਸਿੱਧਾ ਬੋਲੇ ਜਾਂ ਉਹਦੇ ਗਲ 'ਚ ਹੱਥ ਪਾਵੇਂ, ਇਹ ਗੱਲ ਤਾਂ ਫਿਰ ਠੀਕ ਨਹੀਂ।
ਦੇਖੋ ਮੈਂ ਪਹਿਲ ਨਹੀਂ ਕਰਦਾ, ਸਰਪੰਚ ਸਾਹਿਬ ਬੈਠੇ ਆ, ਜਿਵੇਂ ਕਹਿ ਜਾਣਗੇ ਮੈਂ ਕਰ ਦੂੰਗਾ ਬਸ ਗੱਲ।
ਨਾ ਨਾ ਪਹਿਲ ਆਪਾਂ ਉਹਨੂੰ ਵੀ ਲੜ ਕਰਾਂਗੇ, ਤੈਨੂੰ ਵੀ ਕਹਿੰਦੇ ਪਹਿਲ ਦਾ ਫਾਇਦਾ ਹੀ ਨਹੀਂਗਾ।
ਨਹੀਂ ਨਹੀਂ ਮੇਰਾ ਪੁੱਤ ਨਹੀਂ ਕਰਦਾ ਪਹਿਲ ਇਹ ਯਾਰ।
ਹਾਂ ਬਹੁਤ ਬਹੁਤ ਕੁਝ ਹੋ ਗਿਆ, ਹੁਣ ਨਿਬੇੜ ਦੋ, ਬਾਹਲੀ ਵਧਾਈ ਦਾ ਕੋਈ ਫਾਇਦਾ ਨਹੀਂ ਗੱਲ ਹੈ ਇਹ ਤੋਂ
ਹਾਂ
ਬਸ ਘਰੇ ਚੱਲ ਕੇ ਆ ਗਏ, ਬਸ ਠੀਕ ਆ, ਕੋਈ ਨਹੀਂ।
ਬਾਅਦ।
ਉੱਦੇ ਵੀ ਆਏ ਸੀ ਇਹ, ਉੱਦੇ ਮੈਥੋਂ ਗੁੱਸੇ 'ਚ ਇਹਨਾਂ ਨੂੰ ਬੋਲਿਆ ਗਿਆ।
ਚੱਲ ਕੋਈ ਨੀ, ਜਿਹੜਾ ਕੁਛ ਪਿਛਲੀਆਂ ਗੱਲਾਂ ਤੇ ਤੁਸੀਂ ਸਰ
ਬਾਕੀ ਮੈਂ ਆਪਦੀ ਮਾਂ ਦੀ ਗਲਤੀ ਮੰਨਦਾ ਬਈ, ਇਹ ਕਿਸੇ ਦੇ ਫਟੇ 'ਚ ਟੰਗ ਡਾਉਣ ਕਿਉਂ ਗਈ ਆ, ਮੈਂ ਤਾਂ ਸਿੱਧੀ ਗੱਲ ਆ।
ਚੱਲ ਉਹ ਤਾਂ ਚੱਲ ਜਿਹੜਾ ਕੁਛ ਹੋਣਾ ਸੀ।
ਨਾ ਜਾਂਦੀ ਜੇ ਇੱਥੇ ਬਾਹਰ ਚ ਆ ਕੇ ਕੋਈ ਮਾਰਦਾ, ਮੈਂ ਗੱਲ ਲਾ ਕੇ ਪਾਸੇ ਵੀ ਧਰ ਦਿੰਦਾ।
ਮੈਂ ਤਾਂ ਬਿੰਦਰੇ ਭਾਂਡੇ ਮਾਂਜੀ ਜਾਂਦੀ ਸੀ, ਮੈਨੂੰ ਤਾਂ ਸੱਦ ਕੇ ਲੈ ਗਈ ਹਰਪ੍ਰੀਤ। ਮੈਂ ਕਦੋਂ ਗਈ ਸੀ? ਪਹਿਲਾਂ ਤਾਂ ਹਜੇ ਮੈਂ ਵਗ ਜਾਂਦੀ ਸੀ।
ਚੱਲ ਜਿਹੜਾ ਕੁਛ ਹੋ ਗਿਆ ਭਾਈ ਉਹ ਤਾਂ ਹੁਣ ਛੱਡੋ, ਜਾਂ ਤੂੰ ਸੁਖਪਾਲ ਲਾਡੀ ਨੂੰ ਲਿਆ ਸੱਦ ਕੇ।
ਲਾਡੀ ਨੂੰ ਸੱਦ ਕੇ ਲਿਆਓ ਜੀ।
ਤੇ ਹੁਣ ਭਾਈ ਸਾਡੀ ਵੀ ਇਹੀ ਬੇਨਤੀ ਹੈ ਤੇਰੇ ਮੂਹਰੇ ਵੀ ਲਾਡੀ ਤੇਰੇ ਘਰੇ ਆਊਗਾ।
ਹਾਂ, ਮੈਂ ਹੀ ਸੋਚਦੀ ਹਾਂ।
ਦੇਖਿਓ ਕਿੱਥੇ ਅਸੀਂ ਨਿਮੇੜਦੀਆਂ ਨਿਮੇੜਦੀਆਂ ਤੁਹਾਡਾ ਸੰਨ ਚ ਪੈ ਕੇ ਨਾਲੇ ਸਰਪੰਚ ਤੇ ਤੁਸੀਂ ਹੋਰ ਅਲਝਾ ਦੁਬਾਰੇ ਖੜਾ ਕਰ ਲਓ।
ਮੇਰੀ ਇੰਨੀ ਜ਼ਮੀਰ ਨਹੀਂ ਮਰੀ ਹੋਈ ਜੀ, ਮੈਂ ਕਿਸੇ ਘਰੇ ਆਏ ਬੰਦੇ ਦੀ ਬੇਇੱਜ਼ਤੀ ਕਰੂੰ, ਉਹਦੇ ਸੱਟ ਫੇਟ ਮਾਰੂ। ਮੈਨੂੰ ਮੇਰੀ ਮਾਂ ਨੇ ਚੱਜ ਦੇ ਸੰਸਕਾਰ ਦਿੱਤੇ ਹੋਏ ਆ। ਜੇ ਇਹਨੇ ਭਲੀ ਮਾਨਸ ਸੀ ਤਾਂ ਫਿਰ ਵੀ ਇਹ ਭਲੀ ਗੱਲ ਕਰਦੀ ਆ।
ਤੇ ਮੈਂ ਵਗ ਜਾਂਦੀ ਸੀ।
ਚੱਲ ਜਿਹੜਾ ਕੁਛ ਹੋ ਗਿਆ ਭਾਈ ਉਹ ਤਾਂ ਹੁਣ ਛੱਡੋ, ਜਾਂ ਤੂੰ ਸੁਖਪਾਲ ਲਾਡੀ ਨੂੰ ਲਿਆ ਸੱਦ ਕੇ।
ਲਾਡੀ ਨੂੰ ਸੱਦ ਕੇ ਲਿਆਓ ਜੀ।
ਤੇ ਹੁਣ ਭਾਈ ਸਾਡੀ ਵੀ ਇਹੀ ਬੇਨਤੀ ਹੈ ਤੇਰੇ ਮੂਹਰੇ ਵੀ ਲਾਡੀ ਤੇਰੇ ਘਰੇ ਆਊਗਾ।
ਹਾਂ, ਮੈਂ ਹੀ ਸੋਚਦੀ ਹਾਂ।
ਦੇਖਿਓ ਕਿੱਥੇ ਅਸੀਂ ਨਿਮੇੜਦੀਆਂ ਨਿਮੇੜਦੀਆਂ ਤੁਹਾਡਾ ਸੰਨ ਚ ਪੈ ਕੇ ਨਾਲੇ ਸਰਪੰਚ ਤੇ ਤੁਸੀਂ ਹੋਰ ਅਲਝਾ ਦੁਬਾਰੇ ਖੜਾ ਕਰ ਲਓ।
ਮੇਰੀ ਇੰਨੀ ਜ਼ਮੀਰ ਨਹੀਂ ਮਰੀ ਹੋਈ ਜੀ, ਮੈਂ ਕਿਸੇ ਘਰੇ ਆਏ ਬੰਦੇ ਦੀ ਬੇਇੱਜ਼ਤੀ ਕਰੂੰ, ਉਹਦੇ ਸੱਟ ਫੇਟ ਮਾਰੂ। ਮੈਨੂੰ ਮੇਰੀ ਮਾਂ ਨੇ ਚੱਜ ਦੇ ਸੰਸਕਾਰ ਦਿੱਤੇ ਹੋਏ ਆ। ਜੇ ਇਹਨੇ ਭਲੀ ਮਾਨਸ ਸੀ ਤਾਂ ਫਿਰ ਵੀ ਇਹ ਭਲੀ ਗੱਲ ਕਰਦੀ ਆ। ਇਹਨਾਂ ਦੀ ਕੁੜੀ ਆਈ, ਉਹਦੇ ਸੌ ਸੌ ਕੁਛ ਇੱਥੇ ਬੋਲ ਕੇ ਗਈ ਆ, ਉਹਦਾ ਕੀ ਮਤਲਬ ਸਾਨੂੰ ਬੋਲਣ ਦਾ?
ਉਹ ਤਾਂ ਬੋਲੀ ਨਹੀਂ, ਦੇਖ ਜਦੋਂ ਤੂੰ ਪੁੱਠਾ ਸਿੱਧਾ ਬੋਲਦਾ ਸੀ ਤਾਂ ਉਹ ਬੋਲਦੀ ਸੀ, ਨਹੀਂ ਹੋਰ ਤਾਂ ਕੁਝ ਬੋਲੀ ਨਹੀਂ।
ਚੱਲ ਉਹ ਵੀ ਮੱਤ ਘੱਟ ਆ ਉਹਨੂੰ ਵੀ।
ਜਾਂ ਤੂੰ ਲਿਆ
ਚੱਲ ਮੈਂ ਲਿਆਉਣੀ ਆ।
ਹਾਂ ਚੱਲ ਆਪਾਂ ਗੱਲ ਘਟਾਉਣ ਦੀ ਕਰੋ।
ਲਾਡੀ ਨੂੰ ਸੱਦ ਕੇ ਆਪਾਂ ਆਪਸੇ ਗੱਲ ਕਟਾਓ।
ਚੱਲ ਤੂੰ ਨਾ ਬੋਲੀ ਹੁਣ। ਬਸ।
ਮੈਂ ਤਾਂ ਅੰਦਰ ਵਗ ਜਾਣਾ, ਤੁਸੀਂ ਨਿਬੇੜ ਲਓ।
ਹਾਂ ਬਸ।
ਮੇਰੀ ਸੁਣ ਲੈ ਗੱਲ, ਕਹਿੰਦੇ ਨੀ ਹੁੰਦੇ ਜਿਹੇ ਜਿਹੇ ਆਲੇ ਉਹੋ ਜਿਹੇ ਕੁੱਜੇ। ਭਾਈ ਜੇ ਇਹ ਚੱਜ ਦੀ ਹੁੰਦੀ ਆ ਉਹਦੇ ਜਵਾਕਾਂ ਨੂੰ ਚੱਜ ਦੀਆਂ ਗੱਲਾਂ ਸਿਖਾਉਂਦੀ।
ਉਹੀ ਤਾਂ ਗੱਲ ਹੈ ਜੀ।
ਇਹਨੇ ਤਾਂ ਆਹ ਲੜਾਈਆਂ ਪੜਾਈਆਂ ਸਿਖਾਈਆਂ ਨਾਲੇ ਕੁੜੀ ਨੂੰ ਨਾਲੇ ਮੁੰਡੇ ਨੂੰ।
ਇਹਦੀ ਜ਼ਮੀਨ ਨੇ ਤਾਂ ਨਾਲੇ ਪੁੱਤ ਦਾ ਪੱਟ ਦੇਣਾ ਸੀ, ਨਾਲੇ ਧੀ ਦਾ।
ਹਾਂ,
ਉਹੀ ਗੱਲ, ਧੀ ਬਾਹਰ ਚ ਬੈਠੀ ਆ ਹੈ।
ਜੇ ਇਹਦੀ ਆ ਮਿੱਠਤ ਨਾਲ ਤਾਂ ਇਹ 7 ਕਿੱਲੇ ਵਾਹੁੰਦੀ ਤੇ ਇਹਦੀ ਜ਼ਬਾਨ ਕਰਕੇ 7 ਕਿੱਲੇ ਇਹਨਾਂ ਦੇ ਹਲ ਥੱਲੇ ਜਾਂਦੇ ਆ।
ਹਾਂ, ਉਹੀ ਤਾਂ।
ਦੂਜੀ ਗੱਲ ਆਏ ਆ, ਇਹ ਉਹਨਾਂ ਦੇ ਹਾਮੀ ਭਰੀ ਰਿਸ਼ਤੇ ਦੀ, ਉਹਨਾਂ ਦੇ ਰੌਲੇ 'ਚ ਗਈ, ਉਹਨਾਂ ਦਾ ਕੋਈ ਨਹੀਂ ਬੌੜਿਆ ਇੱਥੇ। ਮੈਂ ਤਾਂ ਰਾਜੀ ਬੰਦਾ ਕਰਦਾ। ਇਹ ਤੋਂ ਬਾਅਦ ਮੈਂ ਉਹਨਾਂ ਦੇ ਜੇ ਤੂੰ ਜਾ ਕੇ ਉਹਨਾਂ ਦੇ ਵੜ ਗਈ, ਫਿਰ ਮੈਂ ਤੇਰਾ ਪੁੱਤ ਨਹੀਂਗਾ।
ਮੈਂ ਤਾਂ ਕਿਸੇ ਦੇ ਨਹੀਂ ਜਾਂਦੀ।
ਹਾਂ
ਹਾਂ,
ਆ ਤੇਰੀ ਮਾਂ ਬੈਠੀ ਹੈ ਭਾਈ, ਇਹ ਵੀ ਬੇਸ਼ੱਕ ਦੀ ਗੁੱਸਾ ਮੰਨੇ, ਇਹ ਐਵੇਂ ਫ੍ਰੀ ਦਾ ਸਲਾਹ ਮੰਤਰੀ ਬਣਦੀ ਹੈ ਤੇ ਇਹਨੂੰ ਕਹਦੇ ਆਪਦੇ ਘਰੇ ਬਹਿ ਜਾ, ਕਿਸੇ ਨੂੰ ਸਲਾਹਾਂ ਦੇਣ ਦੀ ਲੋੜ ਨਹੀਂ।
ਹਾਂ, ਆਪਦਾ ਤਾਂ ਕੋਈ ਸਮਰਦਾ ਨਹੀਂਗਾ, ਦੂਜੇ ਨੂੰ ਐਂ ਕਰ ਲਾ, ਐਂ ਕਰ ਲਾ, ਐਂ ਕਰ ਲਾ।
ਹਾਂ, ਲੋੜ ਹੀ ਨਹੀਂ ਕਿਸੇ ਦੀ ਕਿਸੇ ਗੱਲ 'ਚ ਬੋਲਣ ਦੀ, ਕੋਈ ਵੱਢ ਕੇ ਮਰੀ ਜਾਵੇ ਜਮਾਂ ਨਾ ਜਾਈ ਛਡਾਉਣ ਤੇ।
ਲੋੜ ਹੀ ਨਹੀਂ ਮੈਂ ਹੁਣ ਛਡਾਉਂਦੀ ਤੁਰੀ ਫਿਰੂੰ।
ਤਾਂ ਹੀ ਮੈਂ ਉਦੋਂ ਮੈਂ ਟੋਕਿਆ ਸੀ ਭੂਆ ਨੂੰ, ਤੇਰੀ ਰਿਸ਼ਤੇ ਦੀ ਬਹਾਨੀ ਮਾਰੀ ਸੀ, ਐਂ ਕਰਾਉਂਗਾ ਉਹ ਕਰੂੰਗਾ, ਸੋਟੇ ਖਾ ਕੇ ਪੈ ਗਈ, ਨਾਲੇ ਮੇਰੀ ਬੇਇੱਜ਼ਤੀ ਆ। ਹੁਣ ਕੀ ਅਗਲੇ ਦੇ ਕੀ ਸੰਗ ਮਾਰ ਗਏ ਜਾ ਕੇ।
ਚੱਲ ਕੋਈ ਨੀ। ਹਾਂ, ਆਉਂਦੇ ਆ ਤਾਂ।
ਆ ਤਾਂ ਗਿਆ ਲਾਡੀ, ਬਾਹਰ ਚ ਖੜਾ, ਕਹਿੰਦਾ ਗਏ ਦੀ ਬੇਇੱਜ਼ਤੀ ਨਾ ਕਰਦੇ ਜਾਂ ਕੋਈ ਗਲ ਗੁਲ ਚ ਨਾ ਹੱਥ ਪਾ ਲੇ। ਦੱਸ
ਨਹੀਂ ਬੇਇੱਜ਼ਤੀ ਕਰਦਾ, ਜਾ ਸਰਪੰਚ ਬੋਲ ਮਾਰ ਭਾਈ।
ਮੈਂ ਸੱਦ ਕੇ ਲਿਆਉਣਾ ਜੀ।
ਨਹੀਂ ਬੇਇੱਜ਼ਤੀ ਕਰਦਾ, ਇਹ ਕੋਈ ਪੱਕਾ ਹਮਲਾ ਥੋੜੀ ਆ ਵੀ ਇਹ ਘਰੇ ਆਏ ਦੇ ਗੱਲ
ਗੱਲ ਕਰ ਲਓ।
ਜੇ ਮੇਰੇ ਪੁੱਤ ਨੇ ਗਲ 'ਚ ਹੱਥ ਪਾਉਣਾ ਹੁੰਦਾ ਨਾ, ਇਹ ਲੁਕਿਆ ਨਹੀਂ ਸੀ ਰਹਿੰਦਾ ਜਿੱਥੇ ਲੁਕੋਇਆ ਸੀ ਤੁਸੀਂ।
ਪਈ।
ਚੱਲ ਭੈਣੇ ਜਵਾਕ ਨੂੰ ਹੋ ਹੀ ਜਾਂਦਾ ਕਈ ਵਾਰ ਫਿਰ।
ਹਾਂ।
ਹੁਣ ਚੱਡਾਂ ਪੂਜ ਦੇਣ ਦਾ ਕੀ ਫਾਇਦਾ ਤਾਈ, ਜਦੋਂ ਪਹਿਲਾਂ ਸ਼ੇਰ ਬਣਦੇ ਆਪਾਂ।
ਵੇ ਪੁੱਤ ਕਿਹੜਾ ਸ਼ੇਰ ਬਣਿਆ। ਬਹਿ ਜਾ ਪੁੱਤ, ਇੱਥੇ ਬਹਿ ਜਾ।
ਬਸ ਬਸ ਮੈਂ ਤਾਂ ਬੈਠਾ, ਬਾ ਬਹਿ ਜਾ, ਬਹਿ ਜਾ।
ਆ ਜਾ ਭਾਈ ਇੱਥੇ, ਮੰਗ ਲੈ ਤੇਰੀ ਤਾਈ ਤੋਂ ਮਾਫੀ।
ਲਾਡੀ ਇੱਧਰ ਸਾਹਮਣੇ ਹੋ ਖੜ ਬਈ।
ਬਸ ਬਸ ਮਾਫੀ ਹੈ ਤਾਈ, ਮਾਫ ਕਰ ਦੇ, ਮੈਂ ਤੇਰੇ ਮਾਰਦਾ ਨਹੀਂ ਸੀਗਾ, ਠੀਕ ਹੈ, ਬਸ ਇਹ ਤਾਂ ਬਚਾਅ ਵਾਸਤੇ ਆਪਦੇ ਕੋਲ ਰੱਖੀ ਸੀਗੀ ਸੋਟੀ, ਤੇ ਉਹ ਬਸ ਆਏ ਸੀਗਾ ਹੁਣ ਹੱਥੋਂ ਪਾਈ ਦੇ ਵਿੱਚ ਉਹ ਤੇਰੇ ਵੱਜ ਗਈ।
ਮਾਰ ਮਾਰ ਡਾਂਗਾ ਮੈਂ ਇੱਥੇ ਧੂੜ ਕੱਢ ਦਿੰਦਾ, ਕੀ ਬਣੂ ਤੁਹਾਡਾ ਮੈਨੂੰ ਐਂ ਦੱਸੋ। ਇਕੱਲੇ ਬੰਦੇ ਦੇ ਹੱਥੇ ਤੇ ਤੁਸੀਂ ਹੱਥ ਚੱਕਦੇ ਹੋ ਯਾਰ, ਸ਼ਰਮ ਆਉਣੀ ਚਾਹੀਦੀ ਆ ਤੁਹਾਨੂੰ।
ਕੁਲਦੀਪ ਯਾਰ ਤੈਨੂੰ ਕੀ ਸਮਝਾਇਆ ਸੀ, ਤੂੰ ਹੀ ਗੱਲਾਂ ਵਾਰ-ਵਾਰ ਫੇਰ ਕਰੀ ਜਾਨਾਗਾ। ਆਏ ਤਾਂ ਉਹ ਮਾਫੀ ਮੰਗੀ ਜਾਂਦਾ, ਤੂੰ ਗੱਲਾਂ ਫੇਰ ਛੇੜੀ ਜਾਂਦਾ ਹੋਰ ਹੈ। ਸਿਰ ਸਿੱਟੀ ਖੜਾਗਾ, ਤੂੰ ਡਾਂਗਾਂ ਦੀ ਗੱਲ ਕਰੀ ਜਾਂਦਾ, ਡਾਂਗਾਂ ਦੀ ਗੱਲ ਤਾਂ ਨਿਬੇੜਨਾ ਆ ਆਪਾਂ, ਹੋਰ ਵਾਧਾ ਵਧਾਈ ਜਾਂਦਾ ਤੂੰ ਹੈ।
ਬਸ ਠੀਕ ਆ ਬਾਈ, ਫਿਰ ਤੁਸੀਂ ਸਿਆਣੇ ਹੋ, ਮੋਤਬਾਰ ਬੰਦੇ ਹੋ, ਕਰ ਦਿਓ ਫਿਰ ਜਿਵੇਂ ਮੈਂ ਤਾਂ ਕਹੀ ਜਾਂਦਾ, ਮੈਂ ਤਾਂ ਹੁਣ ਗੱਲ 'ਚ ਬੋਲਿਆ ਨਹੀਂ ਤੁਹਾਡੀ 'ਚ, ਨਹੀਂ ਮੋੜਦਾ ਤੁਹਾਡੀ ਗੱਲ ਮੈਂ।
ਚੱਲ ਕੋਈ ਨਹੀਂ ਭਾਈ, ਨਿਬੇੜੋ ਹੁਣ।
ਉਹਨੇ ਮਾਫੀ ਮੰਗ ਲਈ, ਠੀਕ ਹੈ ਬੰਤੋ ਭੈਣ?
ਬਸ ਠੀਕ ਹੈ ਭਾਈ।
ਇਹ ਤੋਂ ਬਾਅਦ ਨਾ ਤਾਂ ਬਈ ਵਾਧਾ ਤੂੰ ਕਰੀ, ਨਾ ਬਈ ਤੂੰ ਕਰੀ ਲਾਡੀ, ਚੰਗਾ?
ਉਹ ਨਹੀਂ ਨਹੀਂ।
ਹਾਂ।
ਪੁੱਤ, ਜੇ ਤੈਨੂੰ ਇਹ ਰਸਤੇ 'ਚ ਵੀ ਕਦੇ ਮਿਲੇ ਨਾ, ਤੇ ਤੂੰ ਕਦੇ ਵੀ ਇਹਨੂੰ ਕੌੜ ਕੇ ਨਹੀਂ ਝਾਕਣਾ, ਬਸ ਨੀਵੀਂ ਪਾ ਕੇ ਤੂੰ ਆਪਦਾ ਲੰਘ ਜਾਣਾ ਹੈ।
ਬਸ ਠੀਕ ਆ ਮਾਤਾ।
ਕਈ ਵਾਰ ਇੱਕ ਦੂਜੇ ਕਨੀ ਝਾਕ ਲੈ ਤਾਂ ਅਗਲਾ ਹੀ ਕਹਿੰਦਾ ਇਹ ਮੇਰੇ ਕਨੀ ਕੌੜ ਕੇ ਝਾਕਦਾ, ਉਹ ਕਹੂ ਇਹ ਝਾਕਦਾ।
ਉਹ ਤਾਈ ਇਹੋ ਜਿਹੀ ਤਾਂ ਗੱਲ ਹੀ ਨਹੀਂ, ਮੈਂ ਤੈਨੂੰ ਕਹੀ ਨਾ ਵੀ ਮੈਂ ਲੜਨਾ ਹੋਵੇ ਕਦੋਂ ਹੀ ਲੜ ਪੈਂਦਾ, ਮੈਂ ਕੌੜ ਕੇ ਕਿਉਂ ਝਾਕੂੰ?
ਨਹੀਂ, ਕਈ ਵਾਰ ਪੁੱਤ ਇਸੇ ਨੂੰ ਕਹਿੰਦੀ ਆ ਮੈਂ ਤਾਂ।
ਮਾਤਾ ਮੈਂ ਤਾਂ ਆਪ ਟਾਲਾ ਵੱਟਿਆ ਸੀਗਾ, ਤਾਂ ਹੀ ਤਾਂ ਹੁਣ ਇੰਨੇ ਦਿਨ ਪਿੰਡੋਂ ਬਾਹਰ ਰਿਹਾ ਵੀ ਚੱਲ ਲੜਾਈ ਨਾ ਹੋ ਜੇ, ਹੈ ਵੀ ਗੱਲ ਠੰਡੀ ਪੈ ਜੇ। ਨਹੀਂ ਲੜਨਾ ਹੋਵੇ ਤਾਂ ਮੈਂ ਪਿੰਡ ਛੱਡ ਕੇ ਕਾਹਤੋਂ ਜਾਂਦਾ, ਜੇ ਇਹੀ ਮਤਾ ਹੁੰਦਾ ਮੇਰਾ।
ਚੱਲ ਕੋਈ ਨਹੀਂ ਭਾਈ, ਹੁਣ ਆਪਦਾ ਤੁਸੀਂ ਉਹਨੇ ਮਾਫੀ ਮੰਗ ਲਈ, ਤੁਸੀਂ ਉਹਨੂੰ ਮਾਫ ਕਰਤਾ, ਹੁਣ ਬਸ ਠੀਕ ਹੈ। ਐਦੂ ਬਾਅਦ ਆਪਦਾ ਹਿਸਾਬ ਨਾਲ ਚੱਲਿਓ, ਨਾ ਕਿਸੇ ਦੇ ਜਾਣ ਦੀ ਲੋੜ ਹੈ, ਨਾ ਕਿਸੇ ਦੀ ਗੱਲ ਚ ਆਉਣ ਦੀ ਲੋੜ ਆ। ਮੇਰਾ ਤੇਰਾ ਸਾਗ ਧਰਿਆ ਪਿਆ, ਸਾਗ ਮੱਚੀ ਜਾਂਦਾ ਹੈ, ਦੇਖ ਲਾ।
ਹਾਂ।
ਆ ਜਾ, ਚੱਲ ਗਏ ਸੁਖਪਾਲ। ਚੱਲ ਚੰਗਾ।
ਚੰਗਾ।
ਚੰਗਾ ਭਾਈ ਕੁਲਦੀਪ, ਸ਼ਾਬਾਸ਼ ਏ।
ਚੰਗਾ ਕੁਲਦੀਪ ਭਾਈ ਹੈ।
ਚੰਗਾ ਭਾਈ।
ਹਾਂ।
ਚੰਗਾ ਸਰਪੰਚ ਸਾਹਿਬ ਜੀ।
ਚੰਗਾ ਚੰਗਾ ਭਾਈ, ਹਾਂਜੀ, ਬਸ ਇਹ ਤੋਂ ਬਾਅਦ ਜਮਾ ਨਾ ਹੋ ਕਰੋ, ਚੰਗਾ ਹੈ।
ਠੀਕ ਹੈ, ਠੀਕ ਹੈ ਜੀ।
ਹਾਂ।
ਲੈ ਦੇਖ ਲੈ, ਉਹੀ ਆ ਬਣ ਗਏ ਨਾ ਬਿੱਲੀ।
ਹੁਣ ਪਤਾ ਹੈਗਾ ਵੀ ਉਲਟੀ ਪਊਗੀ ਸਾਡੇ ਤੇ, ਤਾਂ ਬਣਦੇ ਆ।
ਉਹ ਮਾਫੀਆਂ ਮੂਫੀਆਂ ਨਾਲ ਅਗਲਾ ਪਹਿਲਾਂ ਵਾਰ ਕਰਕੇ ਬਾਅਦ ਚ ਮਾਫੀ ਮੰਗ ਕੇ
ਤੂੰ ਨਾ ਬਸ, ਤੂੰ ਨਾ ਪਹਿਲ ਕਰੀ, ਮੈਂ ਤੈਨੂੰ ਦੱਸਤੀ ਗੱਲ, ਠੀਕ ਹੈ ਨਾ?
ਪਹਿਲ ਕਰਨ ਨੂੰ ਮੇਰੇ ਕਿਹੜਾ ਦਾਊਦ ਇਬਰਾਹਿਮ ਨਾਲ ਲਿੰਕ ਆ ਗਏ, ਰੋਟੀ ਖਾ ਕੇ ਤਾਂ ਮਸਾਂ ਪਈਆਂ, ਤੂੰ ਐਵੇਂ।
ਬਸ ਜਾ ਕਰ ਲੈ ਕੰਮ, ਉੱਠ ਖੜ, ਵਗ ਜਾ।
ਕਿੱਥੇ ਵਗ ਜਾ?
ਹੁਣ ਪੈ ਜਾ, ਜਾ ਕੇ ਅੰਦਰ ਜਾ।
ਬੈਠਾ 2 ਮਿੰਟ, ਹੁਣ ਇੱਥੇ ਬਹਿਣ ਵੀ ਨਾ ਦੇ ਮੈਨੂੰ।